ਮਰਜ਼ੀ ਮੇਰਾ ਭਰਾ ਤਸੱਲੀਆਂ ਅੱਗੋਂ ਪਿੱਛੋਂ ਜਿੱਦਾਂ ਮਰਜ਼ੀ, ਠੀਕ ਹੈ ਜੀ, ਹੱਥ ਹੁੱਥ ਫੇਰ ਕੇ ਤਸੱਲੀ।
ਖੂਬੀਆਂ ਲਾ
ਆ ਮੇਰਾ ਭਰਾ ਮਾਰੋ ਝਾਤ ਇੱਧਰ, ਆਹ ਦੇਖੋ ਅਠੱਤੀ ਹਜ਼ਾਰ ਦੀ।
ਇਧਰ। ਹਾਂਜੀ ਹਾਂਜੀ।
ਲਓ ਵੀ ਅਠੱਤੀ ਹਜ਼ਾਰ ਦੀ ਦੋਸਤੋ, ਅੱਜ ਨੌਵਾਂ ਦਿਨਾਂ ਦਾ ਸਮਾਂ ਹੋ ਗਿਆ ਸਾਰਾ। ਪਹਿਲਾ ਸੂਆ ਵੱਛੀ ਇਹ ਸੂਈ ਆ ਤੇ ਪਹਿਲਾ ਸੂਆ ਇਹ ਵੈੜ ਸੂਈ। ਆਹ ਦੇਖੋ
ਹੁਣ ਟਾਈਮ ਦਾ ਵੇਰਵਾ ਦੇ ਦਿਓ ਆਪਣਾ, ਡੇਢ ਕੁ ਦਾ ਟਾਈਮ ਆ ਜੇ ਸਾਰਾ। ਤੇ ਵੀ ਜੋ ਆਪਾਂ ਨੂੰ ਘਰ ਵਾਲਾ ਕਹਿੰਦਾ, ਆਪਾਂ ਉਹ ਆਂਦੇ ਵੀ ਦੁੱਧ ਵੀਹ ਕਿਲੋ ਸਾਡੀ ਗਾਂ ਨਾ ਦਵੇ ਤੇ ਵਾਪਸ ਕਰ ਦਿਓ।
ਲੱਗ ਹੀ ਜਾਂਦਾ, ਠੀਕ ਆ ਜੀ। ਸੋ ਬਾਹਲਾ ਕੋਈ ਵੀਰ ਅਣਜਾਣ ਨਾ ਹੋਵੇ, ਬਾਕੀ ਚਲੋ ਦੁੱਧ ਵਾਲੇ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਵਾਂ, ਤਹਿਸੀਲ ਜਿਹੜਾ ਇਸ ਪਿੰਡ ਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਔਲਖ ਡੇਅਰੀ ਫਾਰਮ ਤੇ ਆਏ ਆ ਵੀਰ ਸ਼ੇਰੇ ਹੋਣਾ ਦੇ ਕੋਲ। ਸੋ ਜਿਵੇਂ ਕਿ ਸਾਰੇ ਭਰਾ ਆਪਣੇ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ।
ਪੈਂਹਠ।
ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਕਰੀਬਨ ਪੰਜ ਕੁ ਨਗ ਦਿਖਾਉਣੇ ਆ। ਇੱਕ niliravi ਦੇ ਵਿੱਚ ਮੱਝ ਦਿਖਾ ਦਿਆਂਗੇ, ਤੋਕੜ ਟਾਈਮ ਪੀਰੀਅਡ ਦੇ ਵਿੱਚ ਆ ਤੇ ਬਿਲਕੁਲ ਦੋ ਵਹਿੜਾਂ ਟੁਕੀਆਂ ਗੱਭਣ ਤਿਆਰੀ ਵਾਲੀਆਂ, ਇੱਕ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਆ। ਵੈਸੇ ਵਹਿੜਾਂ ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ, ਇੱਕ ਤਕਰੀਬਨ ਅੱਜ ਭਲਕ ਦੇ ਵਿੱਚ ਆ, ਇੱਕ ਅੱਠਾਂ ਸੱਤਾਂ ਅੱਠਾਂ ਨੌਵਾਂ ਦਿਨਾਂ ਦੀ ਸੂਈ ਆ। ਪੂਰੀ ਡਿਟੇਲ ਦੇ ਵਿੱਚ ਚੱਲਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਲੈ ਕੇ ਦਵਾਂਗੇ ਸ਼ੇਰੇ ਤੋਂ। ਅੱਜ ਤਰੀਕ ਨੌ ਅਗਸਤ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਇੱਕ ਵਜੇ ਦਾ ਟਾਈਮ ਆ। ਅੱਗੇ ਮੇਰਾ ਭਰਾ ਕੋਈ ਵੀ ਆਉਂਦਾ ਆਪਣੀ ਵੀਡੀਓ ਵੇਖ ਕੇ, ਸੋ ਸਟਾਰਟਿੰਗ ਤੋਂ ਆਪਣੀ ਬੇਨਤੀ ਹਮੇਸ਼ਾ ਰਹੀ ਉਹਨਾਂ ਭਰਾਵਾਂ ਨੂੰ, ਆਇਆ ਕਰੋ, ਆਣ ਕੇ ਇੱਥੇ ਆਪਣੀ ਤਸੱਲੀ ਕਰਿਆ ਕਰੋ, ਠੀਕ ਆ ਜੀ, ਕਿਉਂਕਿ ਮਾਲ ਡੇਲੀ ਰੂਟੀਨ ਦੇ ਵਿੱਚ ਹੀ ਆਉਣਾ, ਧੜਾ ਧੜ ਵਿਕਦਾ ਰਹਿੰਦਾ। ਪਸ਼ੂ ਆਪਣਾ ਬਿਲਕੁਲ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਓ, ਤਾਂ ਜੋ ਕਿਸੇ ਤਰ੍ਹਾਂ ਦੀ ਬਾਅਦ ਵਿੱਚ ਕਿਸੇ ਭਰਾ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਬੜੇ ਵਧੀਆ ਸ਼ੇਰੇ, ਠੀਕ ਠਾਕ ਜੀ?
ਹੋਰ ਠੀਕ ਠਾਕ?
ਬੜੇ ਵਧੀਆ ਭਾਜੀ। ਸ਼ੇਰੇ ਬਹੁਤ ਵਧੀਆ, ਗਰਮੀ ਬੜੀ ਆ ਯਾਰ, ਬੜੀ ਗਰਮੀ ਆ ਯਾਰ।
ਕਿੱਦਾਂ ਫਿਰ ਗਰਮੀ ਗਰਮੀ ਦਾ ਕਿਸ ਤਰ੍ਹਾਂ, ਜ਼ਿਆਦਾ ਤਾਂ ਨਹੀਂ ਲੱਗਦੀ? ਬੜੀ ਗਰਮੀ ਵਾਕਿਆ ਹੀ ਬੜੀ ਆ।
ਹਾਂ ਹੋਰ ਚੱਲ ਇਸੇ ਤਰ੍ਹਾਂ ਹੀ ਆ, ਜਿਹੜਾ ਟਾਈਮ ਆ ਗਿਆ ਕੱਢਣਾ ਪੈਣਾ।
ਵਧੀਆ। ਹੋਰ ਠੀਕ
ਰੁੱਤਾਂ ਮੁੜ ਮੁੜ, ਉਹ ਗੱਲ ਆਉਂਦਾ ਨਾ ਵੀ ਕਿਸੇ ਨੇ ਸਿਆਣੇ ਨੇ ਕਿਹਾ ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ।
ਬਸ ਇਹੋ ਹੀ ਆ ਨਾ ਜਿਹੜੇ ਦਸ ਅੱਠ ਦਸ ਦਿਨ ਆ, ਮੁੜ ਕੇ ਰਾਤ ਨੂੰ ਠੰਡ ਹੋਣ ਲੱਗ ਜਾਂਦੀ।
ਇਹ ਕਰਮ ਵਾਲੀਆਂ ਰੁੱਤਾਂ ਹੀ ਮੁੜ ਮੁੜ ਆਉਂਦੀਆਂ ਨੇ, ਜਿਹੜਾ ਸਿਆਲ ਆ ਜਾਣਾ, ਦਿਨ ਫਰਕੇ ਆ ਜਾਣੇ ਆ।
ਚਲੋ ਇਸ ਤਰ੍ਹਾਂ ਚਲੋ।
ਓਕੇ ਸ਼ੇਰੇ, ਅੱਜ ਮਾਲ ਵੀਰੇ ਫਿਰ ਆਪਣੇ ਕੋਲ ਟੋਟਲ ਪੰਜ ਕਨਾਗ ਆ।
ਹਾਂਜੀ, ਪੰਜ ਨਾਲ ਜੀ।
ਉਦੋਂ ਆਪਾਂ ਵੀਡੀਓ ਬਣਾਈ ਤਾਂ ਜ਼ਰੂਰ ਸੀਗੀ, ਪਰ ਮਾਲ ਮੈਨੂੰ ਲੱਗਦਾ ਵਿੱਚੋਂ ਦੋ ਤਿੰਨ ਲੱਖ ਸੀ, ਤਿੰਨੇ ਵਿਕ ਗਏ ਸੀ।
ਹਾਂਜੀ, ਨੰਬਰ ਵੇਖ ਗਿਆ ਜੀ।
ਮਾਲ ਵਿਕ ਗਿਆ ਸੀ ਤੇ ਤੁਸੀਂ ਬਾਅਦ ਵਿੱਚ ਕਹਿ ਦਿੱਤਾ ਵੀ ਚਲੋ ਹੋਰ ਭੈਣ ਭਰਾ ਦੀ ਵੀਡੀਓ ਪੋਸਟ ਕਰ ਦਿਆਂਗੇ, ਤੇ ਹੁਣ ਰਹਿਣ ਦੀ ਤਕਰੀਬਨ ਫੇਰ ਕੋਈ ਭੈਣ ਭਰਾ ਉਸੇ ਪਸ਼ੂਆਂ ਦੇ ਲਈ ਗੱਲਬਾਤ ਕਰਦਾ ਰਹੂਗਾ ਤੇ ਪਰੇਸ਼ਾਨੀ ਆਉਂਦੀ ਆ।
ਹਾਂਜੀ। ਆ ਨਹੀਂ ਨਹੀਂ ਕੋਈ ਗੱਲ ਨਹੀਂ, ਨਹੀਂ ਉਹ ਵੀ ਪਰੇਸ਼ਾਨ ਹੋਣੀ, ਆਪਾਂ ਨੂੰ ਵਾਂਗੂ ਫਾਇਦਾ ਨਹੀਂ ਹਨਾ।
ਹਾਂ ਅੱਜ ਸਿਰਫ ਵੀਰੇ ਇੱਕ ਵਾਰ ਆਪਣੇ ਕੋਲ ਅੱਜ ਭਲਕੀ ਸੂਈ ਹੈ ਤਾਜੀ, ਜੇਰ ਜੂਰ ਤੁਹਾਡੇ ਕੋਲ ਹੀ ਪਾਤੀ ਆ,
ਹਾਂਜੀ, ਬਿਲਕੁਲ ਤਾਜੀ ਹੈ ਜੀ, ਬਿਲਕੁਲ। ਜੇਰ ਦੀ ਵੀਡੀਓ ਆਪਣੀ ਕੋਲੇ ਆ ਜੀ, ਜਿਹੜਾ ਭੈਣ ਭਰਾ ਲਊਗਾ ਉਹਨੂੰ ਜੇਰ ਦੀ ਵੀਡੀਓ ਵਿਖਾ ਕੇ ਤਸੱਲੀ ਕਰਾ ਕੇ ਦਵਾਂਗੇ।
ਠੀਕ ਆ ਜੀ, ਠੀਕ ਆ। ਆਹ ਬੱਚੀ ਤਕਰੀਬਨ ਕੋਈ ਅੱਠਾਂ ਸੱਤਾਂ ਨੌਵਾਂ ਦਿਨਾਂ ਦੀ ਹੋਊਗੀ,
ਹਾਂਜੀ ਹਾਂਜੀ। ਇਹਦਾ ਉਹ ਬੱਚਾ, ਇਹਨੂੰ ਸੱਤ ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਆ। ਅਗਲੀਆਂ ਦੋਨੋਂ ਗੱਭਣ ਆ ਗਈਆਂ।
ਉਹ ਲੱਭਣਾ ਜੇਕਾ ਪਹਿਲਾਂ ਨਾ ਵੱਛੀ ਆਪਣੀ,
ਇੱਧਰ ਜਸ਼ਨ ਮਾਰਾ ਮੇਰੇ ਪੁੱਤ ਦਿਖਾ ਦਿਆ ਜੀ ਕੈਮਰਾ ਮਾਰ ਕੇ।
ਦੇਖੋ ਵੱਛੀ
ਇੱਕ ਜਰਸੀ ਬਰੀਡ ਦੇ ਵਿੱਚ ਦੋਸਤੋ ਗੱਭਣ ਦਿਖਾਵਾਂਗੇ, ਤਾਂ ਪਲੂਣ ਬੱਚੀ ਪਹਿਲਾ ਸੂਆ ਸੂਣ ਵਾਲੀ ਆ, ਇੱਕ ਇਹ ਜਰਸੀ ਆ, ਠੀਕ ਆ ਜੀ।
ਪਿਓਰ ਵੱਛੀ ਆ ਵੀ ਬਹੁਤ ਚੰਗੀ ਜਰਸੀ ਦੀ।
ਜਰਸੀ ਚੈੱਕ ਕਰ ਲਓ ਮੇਰਾ ਭਰਾ, ਤਸੱਲੀ ਨਾਲ ਦਿਖਾਵਾਂਗੇ।
ਜਿਵੇਂ ਜਿਵੇਂ ਆਪਾਂ ਵਹਿੜਾਂ ਦੇਵਾਂਗੇ ਸਾਰੀ ਡਿਟੇਲ ਤਾਂ ਨੀਲੀ ਦਾ ਤੋਹਫਾ ਦੇਵਾਂਗੇ ਤੁਹਾਨੂੰ, ਪੂਰੀ ਰਿਕਾਰਡ ਵਾਲੀ ਮਹੀਂ ਹੈ ਜਿਹੜੀ।
ਹਾਂ, ਚੰਗੀ ਮੱਝ ਆ ਤੇ ਸੱਜਰ ਸੁੱਜਰ ਦਾ ਦੁੱਧ ਵੀ ਚੰਗਾ ਰਿਹਾ ਹੋਊਗਾ।
ਹਾਂਜੀ, ਸੱਜਰ ਭਾਈ ਸਤਾਰਾਂ ਅਠਾਰਾਂ ਕਿਲੋ ਘਰ ਵਾਲੇ ਨੇ ਵੀਡੀਓ ਵੇਖਣੀ ਆ, ਆਪਾਂ ਨਹੀਂ ਕੋਲੋਂ ਕੁਛ ਕਹਿਣਾ ਵਾ, ਇਹ ਨਹੀਂ ਕੋਈ ਥੱਲੇ ਮਿਲ ਕੇ ਗਲਤ ਕਮੈਂਟ ਕਰੇ।
ਹੂੰ
ਘਰ ਵਾਲੇ ਦੀ ਜ਼ਬਾਨੀ ਆ ਵੀ ਸਤਾਰਾਂ ਅਠਾਰਾਂ ਕਿਲੋ ਦੀ ਪੀਕ ਤੇ ਦੁੱਧ ਦਿੰਦੀ ਰਹੀ ਆ।
ਹੂੰ ਹੁਣ ਹੁਣ ਕਿੰਨਾ ਕੋਲੇ?
ਹੁਣ ਆਪਣੇ ਕੋਲ ਭਾਈ ਛੇ ਕਿਲੋ ਹੁਣ ਤੋਕੜ ਵੀ ਆ।
ਤੇ ਛੇ ਕਿਲੋ ਆ ਮਾ।
ਹਾਂਜੀ, ਜਿਹੜੀ ਗੱਲ ਕਰਨ ਵਾਲੀ, ਬੱਚਾ ਬਹੁਤ ਚੰਗਾ ਜੀ ਮਗਰ ਮੈਂ ਦਾ।
ਬਾਕੀ ਨਾਲ ਉਹਦਾ ਗਿਫਟ ਵੀ ਵਿਖਾ ਦੇਣਾ, ਕੱਟਾ ਵੀ ਉਹਦਾ ਨਾਲ ਹੀ ਆ। ਲਓ ਵੀ ਬੱਚਾ ਵੀ ਵੈਸੇ ਚਲੋ ਜਿਹੜੀਆਂ ਸੋਲਾਂ ਸਤਾਰਾਂ ਕਿਲੋ ਵਾਲੀਆਂ ਮੱਝਾਂ ਆ ਜਾਂ ਜਿਹੜੇ ਪਰਿਵਾਰਾਂ ਦੀ ਦਲੀਲ ਚੰਗੀ ਆ, ਉਹ ਬੱਚਿਆਂ ਤੋਂ ਪਤਾ ਲੱਗ ਜਾਂਦਾ ਵੀ ਉਹਨਾਂ ਨੇ ਕਿੰਨਾ ਕੁ ਪਾਲਿਆ, ਕਿੰਨਾ ਕੁ ਬੱਚਾ ਬਣਾਇਆ, ਦੁੱਧ ਪਿਆ ਕੇ ਰਜਵਾ।
ਹਾਂਜੀ,
ਉਹ ਬੱਚਾ ਤੁਹਾਨੂੰ ਲੱਗੂਗਾ ਵੀ ਅੱਠਾਂ ਨੌਂ ਸੱਤਾਂ ਮਹੀਨਿਆਂ ਦਾ ਬੱਚਾ ਹੈ, ਤੇ ਬਾਕੀ ਬੱਚਾ ਜਿਹੜਾ ਤੁਹਾਨੂੰ ਦੱਸੂਗਾ ਵੀ ਜਿਵੇਂ ਦਸਾਂ ਗਿਆਰਾਂ ਬਾਰਾਂ ਮਹੀਨਿਆਂ ਦਾ ਸਾਲ ਦਾ ਹੁੰਦਾ।
ਦੁੱਧ ਤੇ ਭਰਿਆ ਰਾਜਵੀਰ, ਵੇਖ ਕਿੱਡਾ ਸੋਹਣਾ ਕੱਟਾ ਵਾ।
ਬਾਕੀ ਪੂਰੀ ਡਿਟੇਲ ਦੇ ਵਿੱਚ ਸ਼ੇਰੇ ਚੱਲਦੇ ਆਪਾਂ।
ਹਾਂਜੀ ਹਾਂਜੀ
ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰਿਆ ਇੱਥੋਂ ਕਰ ਲਈਏ। ਇੱਕ ਵਾਰ ਜਸ਼ਨ ਚੰਗੀ ਤਰ੍ਹਾਂ ਪੁੱਤ ਸਟਰਕਚਰ ਦਿਖਾ ਦੇ ਇਹਦਾ, ਆਰਡਰ ਕੁਆਲਿਟੀ ਦਿਖਾ ਦੇ ਤਸੱਲੀ ਦੇ ਨਾਲ, ਥੋੜਾ ਲਾਗਿਓ ਨੇੜਿਓਂ ਥਣ ਲੇਵਾ ਦਿਖਾ ਦੇ ਭਰਾਵਾਂ ਨੂੰ।
ਹਾਂਜੀ, ਡਰਦੀ ਬਹੁਤ ਆ।
ਮੁੱਠੀ ਮੁੱਠੀ ਥਣ ਆ, ਬਾਕੀ ਸਪੇਸ ਗੈਪ ਬਹੁਤ ਵਧੀਆ। ਆਹ ਦੇਖੋ ਜੀ, ਹਾਂ ਆਹ ਦੇਖੋ ਜੀ।
ਲੋਕ ਵਾਲਾ ਥਣ ਬਹੁਤ ਵਧੀਆ ਰਾਜਵੀਰ।
ਅੱਛਾ ਸ਼ੇਰੇ ਵੀਰੇ, ਸਭ ਤੋਂ ਪਹਿਲਾਂ ਤਾਂ ਇੱਕ ਸੂਆ ਦੱਸ ਦੇ ਆਪਣੇ ਭਰਾਵਾਂ ਨੂੰ।
ਸੂਆ ਭਾਜੀ ਤੀਜਾ, ਤੀਜਾ ਸੂਆ, ਮਗਰ ਬੱਚੀ ਆ ਬਹੁਤ ਚੰਗੀ, ਦਿਖਾਓ ਬੱਚੀ ਬਹੁਤ ਪਿਆਰੀ ਆ।
ਤੀਜਾ ਸੂਆ, ਮਗਰ ਕੀ ਬੱਚਾ? ਲਓ ਜੀ ਮਗਰ ਬੱਚੀ ਆ ਗਈ ਆ, ਗਿੱਲੇ ਨਾੜੂ ਦੇ ਬੱਚਾ। ਆਹ ਦੇਖੋ ਜੀ,
ਉਹ ਮਾਲ ਜ਼ਿਆਦਾ ਕਰਕੇ ਆਪਾਂ ਥੋੜੀ ਬੱਚੀ ਪਾਸੇ ਕੱਢੀ ਆ, ਮੁੜ ਕੇ ਨਾ ਡੰਗਰਾਂ ਥੱਲੇ ਥੱਲੇ ਲੈ ਲੈਂਦੇ ਆ ਛੋਟੇ ਬੱਚਿਆਂ ਨੂੰ।
ਲਓ ਜੀ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਮਗਰ ਬੱਚੀ ਆ, ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ। ਸ਼ੇਰੇ ਬੋਲਾ ਕਿੰਨਾ ਵੀਰੇ?
ਰਾਜਵੀਰ ਇਹ ਕੋ ਬੋਲਾ ਹੋਊਗਾ ਬਾਰਾਂ ਲੀਟਰ।
ਬਾਰਾਂ ਲੀਟਰ।
ਹਾਂਜੀ, ਜਿਹੜਾ ਕਵਾਂਗੇ ਚੋ ਕੇ ਦਵਾਂਗੇ ਦੋ ਟਾਈਮ।
ਲਓ ਵੀ ਅੱਜ ਦੂਜੇ ਤੀਜੇ ਦਿਨ ਦੇ ਦੌਰਾਨ ਬਾਰਾਂ ਲੀਟਰ ਬੋਲਾ ਹੀ ਆ।
ਦੂਜੇ ਦਿਨ ਦੀ ਹੈ ਰਾਜਵੀਰ।
ਬਾਕੀ ਮੇਰਾ ਭਰਾ ਤੁਸੀਂ ਢਾਂਚਾ ਵੇਖੋ ਵੈੜ ਨੂੰ, ਸੂ ਸੁਭਾਅ ਦੇ ਵਿੱਚ ਆ, ਪਰ ਵਜਨ ਵੇਟ ਵੇਖੋ ਮੇਰਾ ਭਰਾ, ਠੀਕ ਆ ਜੀ, ਫੁੱਲ ਵਜਨ ਵੇਟ ਆ। ਬਾਕੀ ਥੱਲੇ ਤੁਸੀਂ ਲੇਵੇ ਦੀ ਬਣਤਰ ਵੇਖੋ, ਸਫਾਈਆਂ ਕਰੋ ਚੈੱਕ, ਮੁੱਠੀ ਮੁੱਠੀ ਵਾਲਾ ਥਣ, ਹਾਈਟ ਮੀਡੀਅਮ, ਵਜਨ ਵਟਾ ਕਰਮ ਵਾਲੀ ਨੂੰ ਪੂਰਾ ਹੀ ਲੱਗਾ, ਠੀਕ ਆ ਜੀ। ਆਹ ਦੇਖੋ,
ਇਹ ਵੀ ਰਾਜਵੀਰ ਜੋ ਆਪਾਂ ਨੂੰ ਘਰ ਵਾਲਾ ਕਹਿੰਦਾ ਆਪਾਂ ਉਹ ਆਂਦੇ ਵੀ ਦੁੱਧ ਵੀਹ ਕਿਲੋ ਸਾਡੀ ਗਾਂ ਨਾ ਦੇਵੇ ਤੇ ਵਾਪਸ ਕਰ ਦਿਓ। ਵਾਪਸ ਵੂਪਸ ਕਿੰਨੇ ਕਰਾਉਣੀ ਤੇ ਕਿੰਨੇ ਕਰਨੀ ਆ, ਬਾਕੀ ਦੁੱਧ ਵਾਲੀ ਆ ਬੈੜ,
ਆਹ ਠੀਕ ਹੈ ਜੀ। ਸੋ ਦੋਸਤੋ ਵੈਸੇ ਦੁੱਧ ਵਾਲੇ ਪਸ਼ੂ ਦਾ, ਦੁਧਾਰੂ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਠੀਕ ਹੈ ਜੀ।
ਆ ਪਤਾ ਲੱਗ ਹੀ ਜਾਂਦਾ ਵਾ।
ਸੋ ਬਾਹਲਾ ਕੋਈ ਵੀਰ ਅਣਜਾਣ ਨਾ ਹੋਵੇ, ਬਾਕੀ ਚਲੋ ਦੁੱਧ ਵਾਲੇ ਪਸ਼ੂ ਦਾ ਪਤਾ ਲੱਗ ਹੀ ਜਾਂਦਾ। ਸੋ ਮਗਰ ਵੀ ਆ ਵੱਛੀ ਆ, ਚਲੋ ਵਾਧੇ ਦਾ ਆ ਮਗਰ ਵੱਛੀ ਆ, ਫੀਮੇਲ ਕਾਫ ਆ, ਬੱਚਾ ਚਲੋ ਬਹੁਤ ਸੋਹਣਾ ਖੂਬਸੂਰਤ ਬੱਚਾ ਛੋਟੇ ਕੰਨ ਦੇ ਵਿੱਚ।
ਆਹ ਵੱਛੀ ਦੇ ਅੰਦਰ
ਆਹ ਦੇਖੋ, ਲਓ ਵੀ ਵੈੜ ਚੰਗੀ ਆ, ਬਾਕੀ ਥਣ ਬੜਾ ਸਵਾਦੀ ਲੱਗਾ, ਚਵਾਈ ਵੀ ਬਿਲਕੁਲ ਬੈਸਟ ਜਾਪਦੀ ਆ।
ਬੰਨ ਰਾਜਵੀਰ ਚੁਆਈ ਐਡੀ ਜ਼ਿਆਦਾ ਚੰਗੀ ਆ ਵੀ ਜੀ ਕਰਦਾ ਚੋਈ ਜਾਈਏ, ਚੋਣ ਬਹੁਤ ਜ਼ਿਆਦਾ ਚੰਗੀ ਵੱਛੀ।
ਹਾਂਜੀ ਹਾਂਜੀ ਹਾਂ ਠੀਕ ਹੈ ਜੀ,
ਹੁਣ ਟਾਈਮ ਦਾ ਵੇਰਵਾ ਦੇ ਦਿਓ ਆਪਣਾ, ਡੇਢ ਕੁ ਦਾ ਟਾਈਮ ਆ ਜੇ ਸਾਰਾ।
ਬਿਲਕੁਲ ਜੀ ਬਿਲਕੁਲ। ਇੱਕ ਡੇਢ ਕੁ ਵਜੇ ਦਾ ਸਮਾਂ, ਦੁਪਹਿਰ ਦਾ ਸਮਾਂ, ਠੀਕ ਹੈ ਜੀ।
ਅਜੇ ਦੁਪਹਿਰ ਦਾ ਸਮਾਂ, ਵੱਛੀ ਸ਼ਾਮਾਂ ਨੂੰ ਪੂਰੀ ਡਰ ਜਾਂਦੀ ਆ,
ਹਾਂ ਹਾਂ ਨਹੀਂ ਚੰਗੀ ਵੈੜ ਹੀ ਚੰਗੀ ਹੈ ਸ਼ੇਰੇ ਵੀਰ। ਬਾਕੀ ਸਫਾਈਆਂ ਸਫੂਈਆਂ ਕਰਮ ਵਾਲੀਆਂ ਦੇਖੋ ਮੇਰਾ ਭਰਾ, ਠੀਕ ਹੈ ਜੀ।
ਡਰਦੀ ਬੜਾ ਆ ਹੀ ਬੜਾ ਜਾਂਦੀ।
ਆਹ ਦੇਖੋ ਵੇਨਸ ਵੇਖੋ, ਨਾੜਾਂ ਵੇਖੋ, ਬਾਕੀ ਨੋਕ ਵਾਲਾ ਥਣ ਲੱਗਾ, ਠੀਕ ਆ ਜੀ। ਸੋ ਗਿਆਰਾਂ ਬਾਰਾਂ ਬਾਰਾਂ ਕਿਲੋ ਬੋਲਾ ਬੋਲਾ ਅੱਜ ਸਿਰਫ ਦੂਜਾ ਕੁ ਦੇਣਾ ਸੂਈ ਨੂੰ। ਸੋ ਚੰਗੀ ਵੈੜ ਆ, ਪਸੰਦ ਆਊਗੀ ਮੇਰੇ ਵੀਰਾਂ ਨੂੰ। ਸ਼ੇਰੇ ਵੀਰ, ਮੁੱਲ ਕੀ, ਰੇਟ ਕੀ?
ਬਿਲਕੁਲ ਜਾਇਜ਼ ਰਾਜਵੀਰ, ਜੋ ਆਪਾਂ ਲੈ ਲੈਣਾ ਮੁੱਲ ਆਪਣੇ ਅੱਗੇ ਆਪਾਂ ਉਹੀ ਕਰ ਦੇਣਾ ਜੋ ਲੈ ਲੈਣਾ ਵਾ।
ਆ
ਮੁੱਲ ਮੰਨ ਲਓ ਉਤਰਾ ਕਰਨਾ ਤੇ ਮੁੱਲ ਭਾਵੇਂ ਪਝੱਤਰ ਕਰ ਲਓ, ਸੱਤਰ ਕਰ ਲਓ, ਪਰ ਇਹ ਜਿਹੜੀ ਆਪਾਂ ਹਾਂ ਨਾ ਦੀ ਅਠਵੰਜਾ ਹਜ਼ਾਰ ਦੀ ਹਾਂ ਨਾ ਕਰਨੀ ਆ, ਮੁੱਲ ਪੈਂਹਠ ਹਜ਼ਾਰ ਆ।
ਆ ਅੱਛਾ, ਠੀਕ ਹੈ ਜੀ। ਲੈ ਵੀ ਅਠਵੰਜਾ ਹਜ਼ਾਰ ਦੀ ਦੋਸਤੋ ਯੈਸ ਨੂੰ ਹੀ ਆ, ਪੈਂਹਠ ਹਜ਼ਾਰ ਭਾਵੇਂ ਦਾ ਮੁੱਲ ਕਰਾ ਲਓ, ਅਠਵੰਜਾ ਹਜ਼ਾਰ ਦੀ ਸ਼ੇਰਾਂ ਦਾ ਵੀ ਦੇ ਰਵਾਂਗੇ। ਇਹ ਚੋਂ ਅੱਜ ਅਠਾਰਾਂ ਸਤਾਰਾਂ ਵੀਹ, ਕਿਉਂਕਿ ਮੇਰੇ ਭਰਾਵੋ ਜਿੰਨੀ ਕਿ ਚਲੋ ਸੇਵਾ ਕਰ ਲਾਂਗੇ ਜਾਂ ਰੁੱਤ ਚੇਂਜ ਹੋ ਜਾਣੀ ਆ, ਦੁੱਧ ਵਾਲੀ ਰੁੱਤ ਆ, ਠੀਕ ਆ।
ਦੁੱਧ ਵਾਲੀ ਦੁੱਧ ਹੈ ਗਾੜੀ ਤੇ।
ਬਾਕੀ ਬਹਿਰ ਵੀ ਚੰਗੀ ਆ, ਢਿੱਲਾ ਪਿੰਡਾ, ਭਾਰਾ ਪੇਟ ਆ, ਫੁੱਲ ਪਤਾ ਫੁੱਲ ਚੰਗੀ ਆ ਵੱਛੀ, ਪਸੰਦ ਆਊਗੀ ਮੇਰੇ ਵੀਰਾਂ ਨੂੰ। ਅੱਗੇ ਆ ਸ਼ੇਰੇ ਸੈਕਿੰਡ ਨੰਬਰ ਦੇ ਵਿੱਚ ਲਾਲ ਵੈੜ ਆਪਣੀ, ਇਹਦੀ ਕੀ ਡਿਟੇਲ ਆ?
ਇਹ ਸਾਹੀਵਾਲ ਦੀ ਵੱਛੀ ਆ ਜੀ, ਪਹਿਲਾ ਸੂਆ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਰਾਜਵੀਰ ਇਹਦੇ ਕੋਲ ਹੋਊਗਾ ਕੋਈ ਗਿਆਰਾਂ ਲਾ ਲਓ, ਕੋਈ ਦਸ ਲਾ ਲਓ, ਇੰਨਾ ਹੋਊਗਾ। ਸੂਈ ਆ ਸੱਤਾਂ ਅੱਠਾਂ ਦਿਨਾਂ ਦੀ, ਬਾਕੀ ਠੰਡੀ ਸੀਲ ਬੜੀ ਹੈ।
ਠੀਕ ਹੈ ਜੀ।
ਹਾਂ, ਠੰਡੀ ਸੀਲ, ਭਾਵੇਂ ਇਤਨਾ ਥੱਲੇ ਬੈਠੇ ਰਹੋ।
ਤੇ ਦਸਾਂ ਗਿਆਰਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਲਓ ਜੀ, ਮਗਰ ਬੱਚਾ ਇਹਦੇ।
ਹਾਂਜੀ, ਮਗਰ ਬੱਚਾ ਜੀ
ਲਓ ਜੀ, ਮਗਰ ਬੱਚਾ ਹੈ, ਕੋਈ ਦਸਾਂ ਗਿਆਰਾਂ ਦਿਨਾਂ ਦਾ ਸੂਆ ਆ, ਮਗਰ ਬੱਚਾ ਇਹਦੇ, ਮੇਲ ਕਾਫ ਆ ਬੱਚਾ, ਤੇ ਪਹਿਲਾ ਸੂਆ ਇਹ ਵੈੜ ਸੂਈ ਆ ਦੇਖੋ।
ਵਿਖਾ ਦਿਓ। ਚੋਣ ਚਾਣ ਇਹ ਵੀ ਬੜੀ ਚੰਗੀ ਜੇ, ਬੜੀ ਚਵਾਈ ਲੱਗੀ ਵੱਛੀ ਨੂੰ।
ਹੂੰ ਅੱਛਾ ਜੀ,
ਹਾਂ, ਬਹਿੰਦਿਆਂ ਬਹਿੰਦਿਆਂ ਮੋਟੀ ਮੋਟੀ ਧਾਰ ਆ, ਬਹਿੰਦਿਆਂ ਬਹਿੰਦਿਆਂ ਚੋਈ ਜਾਂਦੀ।
ਠੀਕ ਆ। ਸ਼ੇਰ ਵੀਰਾ ਭਲੂਣ ਮਾੜੀ ਮੋਟੀ ਹੋ ਗਈ।
ਹਾਂਜੀ ਹਾਂਜੀ, ਇਹ ਭਲ ਕਰਕੇ ਆ, ਬਾਕੀ ਚੋਣ ਚਾਣ ਵਧੀਆ ਸਾਰੀ।
ਠੀਕ ਆ ਜੀ। ਬਾਕੀ ਧਾਰਾਂ ਧੂਰਾਂ ਬਰਾਬਰ ਤਸੱਲੀ ਵਾਲੀ ਆ।
ਹਾਂਜੀ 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 ਹਾਂਜੀ।
ਲਓ ਵੀ ਕੋਈ ਗਿਆਰਾਂ ਕੁ ਕਿਲੋ ਦੁੱਧ ਦੋਸਤੋ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ। ਅੱਠਾਂ ਦਿਨਾਂ ਦੀ ਮੰਨ ਲਓ ਕੋਈ ਹਫਤੇ ਅੱਠਾਂ ਨੌ ਅੱਠਾਂ ਨੌਂ ਦਿਨਾਂ ਦਾ ਸਮਾਂ ਹੋ ਗਿਆ ਸਾਰਾ। ਪਹਿਲਾ ਸੂਆ ਵੱਛੀ ਇਹ ਸੂਈ ਆ, ਲਾਲ ਰੰਗ ਦੇ ਵਿੱਚ ਆ। ਚਲੋ ਕਿਸੇ ਭਰਾ ਨੇ ਥੋੜੇ ਪੈਸੇ ਵੀ ਖਰਚ ਕਰਨੇ ਹੁੰਦੇ ਆ। ਇਧਰੋਂ ਤੁਹਾਨੂੰ ਆਪਾਂ ਇੱਕ ਡਹਿਣੀ ਵਾਲੇ ਪਾਸੋਂ ਵਿਖਾ ਦਈਏ। ਆਹ ਥਣ ਦੀ ਬਿਲਕੁਲ ਸ਼ੇਪ, ਇਹ ਸਾਈਜ਼ ਤੁਸੀਂ ਵੇਖ ਸਕਦੇ ਜੀ। ਆਹ ਦੇਖੋ ਜੀ,
ਬਾਕੀ ਸਾਹੀਵਾਲ ਗਰਮ ਨਿਕਲਦੀਆਂ, ਬਿਲਕੁਲ ਠੰਡੀ ਸੀਲ ਆ,
ਇਸੇ ਤਰ੍ਹਾਂ ਹੀ ਕਰਮਾਲੀ ਨੂੰ ਬਸ ਬੱਚਾ ਛੱਡੋ ਤੇ ਚਵਾਈ ਕਰ ਲਓ, ਹਨਾ ਜੀ।
ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ।
ਠੀਕ ਆ।
ਹਾਂਜੀ,
ਸ਼ੇਰੇ ਕੀ ਭਾਅ ਕੀ ਮੁੱਲ ਦੀ ਵੀਰੇ?
ਭਾਅ ਬਿਲਕੁਲ ਜਾਇਜ਼ ਹੈ ਜੀ, ਭਾਅ ਅਠੱਤੀ ਹਜ਼ਾਰ ਦੀ ਹਾਂ ਨਾ ਕਰ ਦਿਆਂਗੇ।
ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ,
ਲਓ ਵੀ ਅਠੱਤੀ ਹਜ਼ਾਰ ਦੀ ਦੋਸਤੋ ਅੱਜ ਯੈਸ ਨੋ ਆ, ਅਠੱਤੀ ਹਜ਼ਾਰ ਦੀ ਆ।
ਭਾਅ ਤਾਂ ਵਾਵਾ ਆਪਾਂ ਉਹ ਕਰਨੇ ਉਹ ਲੈ ਲੈਣੇ ਆ। ਦੁੱਧ ਕਿੰਨਾ ਤੁਹਾਨੂੰ ਦੱਸਤਾ, ਦਸ ਗਿਆਰਾਂ ਕਿਲੋ ਆਪਾਂ ਆਪਣੇ ਘਰੋਂ ਮਿਣ ਕੇ ਦੇਵਾਂਗੇ।
ਠੀਕ ਹੈ ਜੀ।
ਹਾਂ, ਬਾਕੀ ਅਗਲੇ ਦੀ ਸੇਵਾ ਦਾ ਕਰੀ।
ਆ ਲਓ ਕਰੋ ਚੈੱਕ ਜੀ।
ਚੁਆਈ ਕੇ ਆ ਕੇ ਥਣ ਬੜਾ ਵਧੀਆ ਬਣਾਉਂਦੀ ਆ, ਮੁੱਠੀ ਥਣ ਆ।
ਠੀਕ ਆ।
ਹਾਂਜੀ,
ਲਓ ਵੀ ਬਾਕੀ ਆ ਲੇਵਾ ਲੂਣ ਸੂਣ ਚ ਦੋ ਪਾਸੇ ਮਿਲਕ ਨਾਲ ਕਾਫੀ ਮੋਟੀ ਆ, ਰੱਸੇ ਵਾਂਗੂ, ਠੀਕ ਆ। ਤੇ ਜਿੱਦਾਂ ਮਰਜ਼ੀ ਕੋਈ ਸੱਜਣ ਆਪਣੀ ਤਸੱਲੀ ਕਰੀ ਚੱਲੇ। ਇਹ ਸਿਰਫ ਅਠੱਤੀ ਹਜ਼ਾਰ ਦੀ ਮਿਲਣੀ ਆ। ਪਸੰਦ ਆਊਗੀ ਵੀਰਾਂ ਨੂੰ। ਚਲੋ ਪੈਸੇ ਕਈਆਂ ਨੇ ਥੋੜੇ ਲਾਉਣੇ ਹੁੰਦੇ ਆ, ਹਰੇਕ ਭਰਾ ਨੂੰ ਆਉਂਦਾ ਵੀ ਸੱਜਰ ਪਸ਼ੂ ਮਿਲ ਜੇ, ਤੇ ਬਿਲਕੁਲ ਗਰੰਟਰ ਜਿਹੜੀ ਹੈ ਦੋਸਤੋ ਸੱਜਰ ਵੈੜ ਆ, ਅੱਠਾਂ ਨੌਂ ਦਿਨਾਂ ਦੀ ਸੂਈ ਅੱਜ ਅਠੱਤੀ ਹਜ਼ਾਰ ਦੀ ਮਿਲ ਜੂਗੀ ਸ਼ੇਰੇ ਦੇ ਫਾਰਮ ਤੋਂ। ਅੱਗੇ ਅਗਰ ਤੀਜੇ ਨੰਬਰ ਵੱਲ ਚੱਲਦੇ ਆ ਤੇ ਗੱਬਣ ਵੈੜ ਤੁਹਾਨੂੰ ਦਿਖਾ ਦਿੰਦੇ ਆ, ਕ੍ਰੋਸ ਬਰੀਡ ਦੇ ਵਿੱਚ ਆ। ਸੋ ਗਰਮੀ ਦੀ ਜਿੰਦ ਜਾਨ ਤਾਂ ਆਪਾਂ ਐਵਰੀ ਟਾਈਮ ਕਹਿੰਦੇ ਆ ਵੀ ਗਰਮੀ ਦੀ ਜਿੰਦ ਜਾਨ ਪਸ਼ੂ ਆ, ਕਿਉਂ ਕ੍ਰੋਸ ਬਰੀਡ ਦੇ ਵਿੱਚ ਆ।
ਵੇਖੋ
ਤੇ ਥੱਲੇ ਸਫਾਈਆਂ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖੋ, ਆਹ ਦੇਖੋ ਜੀ,
ਮੈਂ ਨਾ ਭਾਵੇਂ ਇਤਨਾ ਲੱਛੀ ਥੱਲੇ ਬੈਠੇ ਰਹੋ, ਇੱਧਰ ਲਓ, ਇਹ ਅੱਡੀ ਠੰਡੀ ਸੀਲ ਆ। ਲਓ
ਲੈ ਵੀ ਆਹ ਦੇਖੋ,
ਬਹੁਤ ਬਰੀਕ ਆ।
ਸੂਆ ਦੂਜਾ ਦੂਜਾ ਹੋਊਗੀ ਨਾ ਸੂਆ।
ਆਪਾਂ ਤਾਂ ਪਹਿਲਾਂ ਹੀ ਕਰਕੇ ਲਈ, ਕੋਈ ਭੈਣ ਭਰਾ ਦੂਜਾ ਵੀ ਲੈ ਲੇ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਸਾਰੇ ਬੰਨੇ ਖੁਸ਼ ਆ।
ਠੀਕ ਹੈ ਜੀ। ਲਓ ਵੀ ਆਪਦੀ ਭਰਾ ਮੇਰੇ ਸਮਝ ਵੀ ਵੇਖ ਲਿਓ, ਠੀਕ ਹੈ ਜੀ। ਪਹਿਲਾ ਸਮਝ ਕਿਸੇ ਵਿੱਚ ਆਉਂਦੀ ਹੈ ਜਾਂ ਦੂਜੇ ਸਮਝ ਆਉਂਦੀ ਹੈ, ਦੂਜਾ ਮੰਨ ਲਿਓ। ਵੱਛੀ ਪਲੀ ਪਲੀਤੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਬਾਜ ਆ ਕਰਮਾਂ ਦੀ, ਠੀਕ ਆ ਜੀ। ਲਾਏ ਬਣਾਏ ਪੈ ਗਈ ਆ, ਕਾਫੀ ਲੱਥੀ ਹੈ ਥੱਲਿਓਂ, ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਵੀ ਰਹੇ ਜੇ।
ਪਲੀ ਬਹੁਤ ਵੱਛੀ।
ਆ ਪਲੀ ਪੁਲੀ ਚੰਗੀ, ਪਲੀ ਪਲੋਸੀ ਪੂਰੀ ਆ।
ਬਾਕੀ ਆਹ ਵੇਖੋ ਜਿਹੜੀਆਂ ਅਸਲੀਆਂ ਖੂਬੀਆਂ ਲਾ
ਆ ਮੇਰਾ ਭਰਾ ਮਾਰੋ ਝਾਤ ਇੱਧਰ, ਆ ਦੇਖੋ,
ਇਧਰ, ਭਾਵੇਂ ਇਤਨਾ ਥੱਲੇ ਬੈਠੇ, ਐਡੀ ਠੰਡੀ ਸੀ ਹੈ ਵੱਛੀ।
ਆ ਦੇਖੋ, ਲੈ ਵੀ, ਠੀਕ ਹੈ।
ਬਾਕੀ ਇਹ ਤਾਂ ਬਾਨੀ ਸ਼ੁਰੂ ਹੋਈ ਹੈ, ਵੱਛੀ ਬਣੂ ਬਹੁਤ ਚੰਗੀ,
ਹਾਂ ਲਓ ਜੀ, ਠੀਕ ਹੈ ਜੀ। ਸੋ ਕੋਕਾ ਪੀਸ ਹੀ ਹੈ ਮੇਰੇ ਭਰਾਵੋ, ਠੀਕ ਹੈ ਜੀ। ਬਾਕੀ ਜਿੰਨੀ ਕੁ ਆਪਾਂ ਤੁਹਾਨੂੰ ਦੱਸ ਸਕਦੇ ਹਾਂ, ਉੱਪਰੋਂ ਚਮਕ ਦਮਕ ਕੋਈ ਪਿੰਡੇ ਦੇ ਵਾਧੂ ਘਾਟੂ ਨਿਸ਼ਾਨ ਨਹੀਂ ਮਿਲੂਗਾ ਤੁਹਾਨੂੰ ਕਿਸੇ ਬਿਮਾਰੀ ਦਾ ਜਾਂ ਸ਼ਮਾਰੀ ਦਾ। ਉੱਤੋਂ ਬਿਲਕੁਲ ਪਲੇਨ ਸਾਫ ਸੁਥਰੀ ਲਿਸ਼ਕ ਬੁਸ਼ਕ ਪੂਰੀ ਆ, ਠੀਕ ਆ। ਤੇ ਚੰਗੀ ਵੈੜ ਆ, ਬਾਕੀ ਥੱਲੇ ਵੀ ਕਰਮਾਂ ਦੀ ਖੁੱਲੂ ਖੱਲੂ ਕੀ ਚੰਗਾ, ਤੇ ਲੇਵੇ ਦੀ ਸਫਾਈ ਢਿੱਲ ਢੁੱਲ ਕਾਫੀ ਆ। ਲੜਾ ਲੋੜਾਂ ਤੋਂ ਤੁਸੀਂ ਇੱਕ ਨਾਰਮਲੀ ਅੰਦਾਜ਼ਾ ਲਾ ਸਕਦੇ ਜੇ ਬਣੂਗੀ ਅਜੇ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ। ਹਾਂ
ਬਹੁਤ ਚੰਗੀ ਵੱਛੀ ਬਣੂਗੀ ਜੀ।
ਆਹ ਦੇਖੋ ਜੀ,
ਥਣ ਨੂੰ ਬੜਾ ਚੰਗਾ ਲੱਗਾ ਲਾ।
ਆਹ ਦੇਖੋ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਅੱਗੋਂ ਪਿੱਛੋਂ ਜਿੱਦਾਂ ਮਰਜ਼ੀ, ਠੀਕ ਹੈ ਜੀ, ਹੱਥ ਹੁੱਥ ਫੇਰ ਕੇ ਤਸੱਲੀ ਕਰੀ ਚੱਲੇ। ਸੋ ਲੇਵਟੀ ਲੂਟੀ ਕਰਮਾਂ ਵਾਲੀ ਚੰਗੀ ਬਣਾਈ ਆਉਂਦੀ ਆ, ਚੰਗਾ ਸੋਹਣਾ ਲੇਵਾ ਤਿਆਰ ਕਰ ਲੂਗੀ, ਪਸੰਦ ਆਊਗੀ ਭਰਾਵਾਂ ਨੂੰ। ਲੈ ਵੀ ਸ਼ੇਰੇ, ਫਿਰ ਕੀ ਡਿਮਾਂਡ, ਕੀ ਮੁੱਲ ਭਾਅ ਦਊ ਦਵਾਂਗੇ ਆਪਾਂ?
ਮੁੱਲ ਭਾਰਾ ਜੀ, ਮੁੱਲ ਆਪਾਂ ਤੁਹਾਨੂੰ ਪਤਾ ਆਪਣੀ ਆਪ ਦਾ, ਆਪਾਂ ਇਹ ਨਹੀਂ ਗੱਲ ਅਸੀਂ ਫਲਾਨਾ ਉਹ ਕਰਦਾ ਧੁੰਕੜਾ ਕਰਦਾ, ਉਹਨੇ ਆਪਣੀ ਸਮਝ ਵੇਚਣੀ, ਆਪਾਂ ਆਪਣੀ ਵੇਚਣੀ ਹੈ, ਭੈਣ ਭਰਾ ਨੇ ਆਪਣੀ ਸਮਝ ਨਾਲ ਲੈਣਾ।
ਆ ਆ ਆ
ਮੁੱਲ ਭਾਵੇਂ ਦਾ ਸੱਠ ਕਰਾ ਲਓ, ਭਾਵੇਂ ਪਚਵੰਜਾ ਕਰਾ ਲਓ, ਤਰਵੰਜਾ ਹਜ਼ਾਰ ਦੀ ਹਾਂ ਨਾ ਵੱਛੀ ਕਰਾਂਗੇ, ਤਰਵੰਜਾ ਹਜ਼ਾਰ ਬਿਲਕੁਲ ਜਾਇਜ਼ ਭਾਜੀ, ਪੂਰਾ ਵਜਨ ਲੋਡ ਹੈ ਵੱਛੀ ਦਾ।
ਆ ਤਰਵੰਜਾ ਹਜ਼ਾਰ ਰੁਪਏ ਔਰ ਜਾਇਜ਼ ਮੁੱਲ ਵੀ। ਲਓ ਵੀ ਜਾਨਵਰ ਚੰਗਾ ਲੈਣਾ ਤੇ ਕੋਈ ਬਹੁਤਾ ਰੇਟ ਨਹੀਂਗਾ, ਠੀਕ ਹੈ ਜੀ। ਚਲੋ ਬਾਕੀ ਚਲੋ ਸਾਰੇ ਭਰਾ ਆਪਣੇ ਸਮਝਦਾਰ ਆ, ਮੈਨੂੰ ਲੱਗਦਾ ਵੀ ਜਿੰਨੀਆਂ ਵੀਡੀਓ ਵੀ ਪਾਈਆਂ ਨੇ ਆਪਾਂ ਸ਼ੇਰੇ ਵੀਰ ਦੇ ਘਰੋਂ ਮਾਲ ਜਿੰਨਾ ਵੀ ਤੁਹਾਨੂੰ ਦਿਖਾਉਂਦੇ ਆ, ਹਰੇਕ ਭਰਾ ਨੂੰ ਲੱਗਦਾ ਵੀ ਮੁੱਲ ਕਿਤੇ ਨਾ ਕਿਤੇ ਜਾਇਜ਼ ਹੀ ਹੁੰਦਾ ਤੇ ਪਸ਼ੂ ਵੀ ਜਿਹੜਾ ਫਟਾਫਟ ਹੀ ਵਿਕਦਾ, ਠੀਕ ਆ। ਤੇ ਹਜੇ ਬਣਨਾ ਵੱਛੀ ਨੇ, ਕੱਲ ਨੂੰ ਮੇਰੇ ਭਰਾ ਕੋਈ ਵੀ ਅੱਗੇ ਕਾਰੀਗਰ ਲਿਜਾ ਕੇ ਦੋ ਰੁਪਈਏ, ਠੀਕ ਹੈ ਜੀ, ਨਫਾ ਲੈਣਾ ਚਾਹੁੰਦਾ ਉਹ ਵੀ ਲੈ ਸਕਦੇ ਹੋ। ਘਰੇਲੂ ਘਰ ਵਾਲੇ ਭਰਾ ਨੇ ਖਰੀਦਣੀ ਹੈ ਤੇ ਅੱਜ ਤੁਹਾਨੂੰ ਕੋਈ ਪੰਜ ਸੱਤ ਅੱਠ ਹਜ਼ਾਰ ਵੈਸੇ ਵੀ ਸਵੱਲੀ ਮਿਲ ਜਾਣੀ ਆ, ਜੇ ਕੰਪੇਅਰ ਕਰੀਏ ਆਪਾਂ ਪੂਰੀ ਤਿਆਰੀ ਵਾਲੀ ਵੱਛੀ ਦੇ ਨਾਲ।
ਹਾਂਜੀ
ਸੋ ਤਰਵੰਜਾ ਹਜ਼ਾਰ ਦੀ ਵੈੜ ਆ, ਛੋਟਾ ਛਾਟਾ
ਹਾਂਜੀ, ਤਰਵੰਜਾ ਹਜ਼ਾਰ ਦੀ ਹਾਂ ਨਾ ਹੀ ਹੋਊ, ਜਿੱਥੇ ਸੌ ਛੋੜ ਹੀ ਹੋਣੀ ਹੈ।
ਕਰ ਦਿਓ ਜੀ, ਖੁਸ਼ੀ ਨਾਲ ਕਰ ਦਿਓ, ਚਲੋ ਜੋ ਵੀ ਆ।
ਆਪਾਂ ਉਹ ਨਹੀਂ ਵੀ ਦੂਜਾ ਮੰਨ ਲਓ ਹੋਏ ਮੇਰੇ ਭਿੜ ਕੇ ਤੇ ਮੁੜ ਕੇ ਇੱਕ ਮੰਗਣਾ ਕੁਛ ਕਰਨਾ ਕੁਛ, ਬਿਲਕੁਲ ਜਾਇਜ਼।
ਆ ਨਹੀਂ ਨਹੀਂ ਮੁੱਲ ਪਹਿਲਾਂ ਹੀ ਮੁੱਲ ਪਹਿਲਾਂ ਜਿਹੜਾ ਦੋਸਤੋ ਜਾਇਜ਼ ਹੋਵੇ ਤੇ ਵਿੱਚੋਂ ਕੋਈ ਸੌ ਦੋ ਸੌ ਰੁਪਇਆ ਛੋਟ ਹੀ ਹੁੰਦੀ ਆ।
ਤੁਹਾਨੂੰ ਪਤਾ ਹੀ ਆ ਮਾਲ ਬਹੁਤ ਸੁਥਰਾ ਵਾ।
ਚਲੋ ਪਹਿਲਾਂ ਜੇਕਰ ਸੱਠ ਬਾਹਠ ਪੈਂਹਠ ਕਰ ਲਿਆ ਤੇ ਬਾਅਦ ਵਿੱਚ ਕਹਦੇ ਹੋ ਵੀ ਪੰਜ ਹਜ਼ਾਰ ਛੱਡਿਆ, ਸੱਤ ਹਜ਼ਾਰ ਛੱਡਿਆ, ਪਚਵੰਜਾ ਵੀ ਦੇ ਦਿਆਂਗੇ, ਫਿਰ ਕਸਾਈਆਂ 'ਚ ਪਾਓ ਤੇ ਮੇਰੇ ਭਰਾਵਾਂ ਨੂੰ ਸਹੀ ਰਸਤਾ ਮਿਲ ਜਾਵੇ, ਠੀਕ ਹੈ ਜੀ। ਵਿੱਚੋਂ ਚਲੋ ਸੌ ਦੋ ਸੌ ਰੁਪਇਆ ਛੋਟ ਹੋ ਜੇ ਤੇ ਇੱਕ ਰਾਹ ਰਸਤਾ ਤੁਹਾਨੂੰ ਸਹੀ ਮਿਲ ਜਾਂਦਾ, ਠੀਕ ਆ। ਆਹ ਥਣ ਆ, ਸਫਾਈ ਤੁਸੀਂ ਵੇਖ ਸਕਦੇ ਹੋ ਜੇ ਕੋਈ ਵਾਧੂ ਘਾਟੂ ਨਿਸ਼ਾਨ ਨਹੀਂ ਹੈਗਾ ਥਣ ਤੇ। ਬਹੁਤ ਵਧੀਆ ਚੰਗੀ ਵਹਿੜ ਆ, ਪਸੰਦ ਆਊਗੀ ਵੀਰਾਂ ਨੂੰ।
ਫੇਸ ਕੁਆਲਿਟੀ ਵੇਖੋ ਕਿੱਡੀ ਚੰਗੀ, ਕਿੱਡੀ ਸੋਹਣੀ ਵੱਛੀ।
ਆਹ ਮੂੰਹ ਮੱਥੇ ਦੀ ਆ, ਠੀਕ ਆ।
ਬਾਕੀ ਇਹ ਸੀਲ ਸਾਊ, ਕੋਈ ਕਾਹਲੀ ਨਹੀਂ ਪੈਂਦੀ।
ਆ ਸ਼ੇਰੇ ਅੱਗੇ ਨੈਕਸਟ ਆ ਜਰਸੀ ਆ ਗਈ ਵੀਰੇ।
ਤੋਹਫੇ ਹੀ ਆ ਰਾਜਵੀਰ, ਆ ਵੇਖੋ ਜਰਸੀ, ਪੰਜਾਬ ਵਾਲੀ ਜਰਸੀ ਆ।
ਲਓ ਵੀ ਜਰਸੀ ਵੇਖੋ। ਹਾਂ
ਭਾ ਇਹਦਾ ਵੀ ਆਪਾਂ ਬਿਲਕੁਲ ਜਾਇਜ਼ ਰੱਖਣਾ।
ਠੀਕ ਆ ਵੀਰੇ,
ਇੱਕ ਵਾਰੀ ਉਹ ਭਾ ਦਾ ਵੀ ਤੁਸੀਂ ਵੇਖੋਗੇ ਵੀ ਇਹ ਭਾ ਕੀ ਕਰੀ ਜਾਂਦਾ ਅੱਜ।
ਠੀਕ ਆ ਜੀ।
ਪਰ ਆਪਾਂ ਜੋ ਭਾ ਮਾਲ ਲਿਆ ਉਸੇ ਭਾਅ ਨਾਲ ਮਾਲ ਦੇਣਾ, ਜੇ ਜਾਇਜ਼ ਰਹੀਆਂ ਤੇ ਜਾਇਜ਼ ਹੀ ਦੇਣੀਆਂ।
ਹਾਂ ਠੀਕ ਆ।
ਹਾਂ,
ਲਓ ਜੀ ਜਰਸੀ ਬਾਰ ਚੈੱਕ ਕਰੋ, ਠੀਕ ਆ। ਤੋਹਫਾ ਸ਼ੈ ਆ, ਵੱਛੀ ਥੱਲੇ ਲੱਥੀ ਲੁੱਥੀ ਕਾਫੀ ਆ, ਲੈ ਜੂ ਅਜੇ ਅੱਠ ਅੱਠ ਸੱਤ ਦਿਨ ਦਸ ਦਿਨ ਨਾ।
ਆ ਲੈ ਹੀ ਜਾਣੇ ਰਾਜੀ ਰਾਜੀ।
ਆ ਵੇਖੋ ਥਣ ਬੜਾ ਲੱਗਾ ਹਨਾ।
ਥਣ ਬਹੁਤ ਚੰਗਾ ਵਾ। ਲਓ ਇਧਰ ਦੇਖੋ, ਇਹਨਾਂ ਨੇ ਪੈਰ ਹੀ ਪੁੱਟ ਕੇ ਪਛਾਂ ਮਹਾਂ ਕਰਦੀਆਂ ਨੇ।
ਆ ਦੇਖੋ, ਆ ਦੇਖੋ ਜੀ, ਆ ਲੈ। ਹਾਂ ਲਓ ਜੀ ਇੱਧਰ ਵੇਖੋ ਬਹਿਣੀ ਵਾਲੇ ਪਾਸਿਓਂ।
ਇਹਦਾ ਸੂਆ ਦੂਜਾ ਗਿਣ ਲਿਓ, ਤੀਜਾ ਗਿਣ ਲਿਓ।
ਹਾਂ
ਹਾਂ, ਬਾਕੀ ਫੇਸ ਕੁਆਲਿਟੀ ਵੇਖੋ, ਫੈਸ਼ਨ ਡਿਜ਼ਾਈਨ ਪੂਰਾ ਵਾ, ਠੰਡੀ ਸੀਲ ਪੂਰੀ ਆ।
ਲਓ ਜੀ ਬੂਥੀ ਬਾਥੀ ਵੇਖੋ, ਠੀਕ ਆ ਜੀ।
ਹਾਂ
ਟੋਆ ਟਾਵਾ ਦੋ ਅੱਖਾਂ ਦੇ ਵਿੱਚ ਉਸੇ ਤਰ੍ਹਾਂ ਹੀ ਆ, ਛੋਟਾ ਕੰਨ ਆਹ ਵੰਡਾ ਵਿਰਲਾ ਵੇਖੋ।
ਲਓ ਇਧਰ ਦੇਖੋ, ਲਓ ਆਪਾਂ
ਮੇਰਾ ਭਰਾ ਕਈ ਵਾਰ ਇਹ ਨਾ ਕਹਦੇ ਵੀ ਕੋਈ ਜੋੜਾ ਜਾਂ ਥਣ ਨਹੀਂਗਾ।
ਇਧਰ ਦੇਖੋ, ਆਪਾਂ ਟਿੱਪ ਵੀ ਦੇਣੇ ਮੁੜ ਕੇ, ਉਹ ਵੀ ਸਗੋਂ ਆਪਾਂ ਟਿੱਪ ਦੇਣੀ ਸੀ ਵਿੱਚ,
ਵੰਡ ਵਿਰਲ ਵੇਖੋ, ਗਾਇਬ ਕਰੋ ਚੈੱਕ। ਆਹ ਕੋਈ ਗੱਲ ਨਹੀਂ, ਟਪਾ ਦਿੰਦੇ ਆ।
ਠੀਕ ਹੈ।
ਆਹ ਵੇਖੋ ਜੀ, ਸੋ ਟਿੱਪਣ ਤੁਸੀਂ ਵੇਖ ਸਕਦੇ ਜੇ, ਇੱਕੋ ਜਿਹਾ ਨਿਆਰਾ, ਠੀਕ ਆ ਜੀ।
ਲਓ ਐ ਇੱਕੋ ਜਿਹਾ ਨਿਆਰਾ ਵਸ਼ੀ ਨੂੰ।
ਬਾਕੀ ਚੰਗੀ ਵੱਛੀ ਆ, ਵੰਡਾ ਵਿਰਲਾ ਬਹੁਤ ਸਵਾਦੀ ਆ, ਬੜੇ ਵੀਰਾਂ ਨੂੰ ਪਸੰਦ ਆਉਣ ਵਾਲੀ ਸ਼ੈ ਆ। ਚਲੋ ਦੋ ਚਾਰ ਦਿਨ ਆਪਦੇ ਅੱਖੀ ਸਵਾਲੋਗੇ, ਸਾਂਭ ਲਓਗੇ, ਜੇਰ ਜੂਰ ਤੁਹਾਡੀ ਅੱਖੀ ਪਾ ਪਾ ਦੂ ਕਰਮ ਵਾਲੀ, ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ, ਠੀਕ ਹੈ ਜੀ।
ਆ ਮਾਰੀ ਘੋੜਾ,
ਵੱਛੀ ਕੱਦ ਕੁੱਦ ਵੀ ਸੋਹਣਾ ਵੱਛੀ ਦਾ, ਤੇ ਉਹਨਾਂ ਵੀ ਬਿਲਕੁਲ ਛੋਟੀ ਜੀ ਜਾਂ ਹਿਮਾਚਲੀ ਜੀ ਜਰਸੀ ਨਹੀਂ ਕਿ ਨਿੱਕੀ ਜੀ, ਠੀਕ ਹੈ ਜੀ।
ਘੋੜਾ ਮਾਰ ਪੁੱਤ ਨਿੱਕੇ, ਆ ਮਾਰ
ਆਹ ਦੇਖੋ,
ਉਪਰੇ ਬਣੋ ਵੱਛੀ ਬਹੁਤ ਚੰਗੀ, ਵਿਰਲਾਂ ਵਿਰਲਾਂ ਬੜੀਆਂ ਵਿਖਾ ਦਿਓ ਤੁਸੀਂ, ਕਰਾਓ ਚੈੱਕ ਇੱਕ।
ਹਾਂ ਹਾਂ ਆਹ ਦੇਖੋ, ਆਹ ਲਓ,
ਹੁਣ ਤੇ ਧੱਕੇ ਮਾਰ ਕੇ ਤੇ ਤਾਂ ਨਹੀਂ ਪਛਾਣ ਦੀਆਂ ਗਾਵਾਂ ਦੇ।
ਹਾਂ
ਆ ਜਾ,
ਆਹ ਦੇਖੋ ਜੀ,
ਭਾਵੇਂ ਇੱਥੇ ਥੱਲੇ ਬੈਠੇ ਰਹੋ
ਹਾਂ ਠੀਕ ਹੈ ਜੀ। ਓਕੇ ਸ਼ੇਰ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਹਦੀ?
ਰਾਜੀ, ਤਿਆਰ ਹੋਈ ਤੇ ਭਾਵੇਂ ਅਸੀਂ ਪਚਵੰਜਾ ਹਜ਼ਾਰ ਦੀ ਵੇਚ ਲਈਏ।
ਆ
ਅੱਜ ਦੇ ਭੈਣ ਭਰਾ ਦੇ ਸਾਹਮਣੇ ਅੱਜ ਆਪਾਂ ਵੱਛੀ ਦੇ ਦਾਂ ਪੰਤਾਲੀ ਹਜ਼ਾਰ ਦੀ, ਸਿਰਫ
ਸਿਰਫ ਪੰਤਾਲੀ ਹਜ਼ਾਰ ਦੀ, ਠੀਕ ਹੈ ਬਾਈ।
ਪੰਤਾਲੀ ਪੰਤਾਲੀ ਹਜ਼ਾਰ ਦੀ। ਬਾਕੀ ਵੇਖ ਲਓ ਵੀ ਹੈਗੀ ਇਹਨਾਂ ਦੀ ਵਜਨ ਲੋਡ ਵੀ ਸਹੀ ਆ ਤੇ ਜਿੰਨੇ ਜੋਗੀ ਹੈਗੀ ਸਾਰੀ ਚੰਗੀ ਆ।
ਆ ਨਹੀਂ ਪੂਰਾ ਵਜਨ ਮੋੜ ਵੀ ਚੰਗਾ। ਵਾਰ ਵੀ ਦੋਸਤੋ ਬੜੀ ਸਫਾਈ ਵਾਲੀ ਆ, ਟੋਆ ਡੂੰਘ ਉਸੇ ਤਰ੍ਹਾਂ ਦੋਨਾਂ ਅੱਖਾਂ ਵਿੱਚ, ਛੋਟਾ ਕੰਨ, ਬੋਦੀ ਜਿਹੜੀ ਮੇਨ ਮੇਨ ਚਲੋ ਇੱਕ ਨਿਸ਼ਾਨੀ ਹੈ ਜਾਂ ਕਰੈਕਟਰ ਹੋਣੇ ਚਾਹੀਦੇ ਆ ਜਰਸੀ ਬਰੀਡ ਦੇ ਵਿੱਚ, ਉਹ ਕੰਪਲੀਟ ਕਰਦੀ ਆ।
ਉਹ ਮਾਰਦੀ ਮੈਂ
ਕੋਈ ਨੂੰ ਭਰਾ ਮੇਰਾ ਮਗਰ ਖੜ ਕੇ ਚਾਹੇ ਕੋਲੇ ਖੜ ਕੇ ਨਹੀਂ ਕਹਿ ਸਕਦਾ ਵੀ ਇਹ ਦੋਗਲੀ ਆ, ਠੀਕ ਆ ਜੀ।
ਵਿਖਾ ਦੇ ਇੱਧਰ ਦੀ
ਜਿਹੜੀ ਪਿਓਰ ਜਰਸੀ ਹੈ, ਪਿਓਰ ਜਰਸੀ ਆਖਾਂਗੇ। ਆਹ ਦੇਖੋ, ਸੋ ਜਿਹੜੇ ਪਾਸਾ ਮਰਜ਼ੀ ਪਾਇਆ ਬੈ ਕੇ ਤਸੱਲੀਆਂ ਕਰੋ। ਆਹ ਦੇਖੋ, ਆਹ ਦੇਖੋ,
ਆ ਹਿਲਦੀ ਨਹੀਂ ਤੇ ਐਡੀ ਕਰਮਾਂ ਵਾਲੀ ਭਾਵੇਂ ਨਿਆਣਾ ਚ ਹੋਵੇ ਸਿਆਣਾ ਚ ਹੋਵੇ,
ਠੀਕ ਹੈ ਜੀ। ਸੋ ਤਸੱਲੀਆਂ ਵੀ ਸ਼ਾਇਦ ਪੰਤਾਲੀ ਹਜ਼ਾਰ ਦੀ ਅੱਜ ਔਲਖ ਡੇਅਰੀ ਫਾਰਮ ਤੋਂ ਮਿਲਣੀ ਮੇਰੇ ਭਰਾਵਾਂ ਨੂੰ, ਪਿੰਡ ਵਾਹ ਵਿਜ਼ਿਟ ਕਰਨੀ ਪੈਣੀ ਹੈ ਤੁਹਾਨੂੰ, ਠੀਕ ਹੈ ਜੀ। ਤੇ ਬਾਕੀ ਥਣ ਥੁਣ ਬੜਾ ਸਵਾਦੀ ਹੈ, ਲੇਵਾ ਜੇ ਭਰਨਾ ਥੱਲੇ ਕਰੂਗੀ ਕਮਾਲਾਂ ਕਰਮ ਵਾਲੀ।
ਆਵੇ ਭਰੂਗੀ ਜੀ। ਹਾਂਜੀ,
ਸ਼ੇਰੇ, ਅੱਗੇ ਇੱਕ ਆਪਣੇ ਕੋਲ ਇਹਦੀ ਆਪਾਂ ਚਰਚਾ ਸਟਾਰਟਿੰਗ ਤੋਂ ਕੀਤੀ ਸੀ, niliravi ਦੇ ਵਿੱਚ ਤੁਸੀਂ ਦੱਸਣ ਡਏ ਵੀ ਇਹ ਮੱਝ ਕੋਈ ਚੰਗਾ ਰਿਕਾਰਡ ਸੀ ਪੀਕ ਦਾ ਇਹਦਾ,
ਹਾਂਜੀ ਹਾਂਜੀ। ਇਹ ਰਿਕਾਰਡ ਵੀ ਬਹੁਤਾ ਆਪਾਂ ਨੂੰ ਰਿਕਾਰਡ ਬਾਰੇ ਮਗਰਲੇ ਬਾਰੇ ਪਤਾ ਨਹੀਂ ਵੀ ਮੰਨ ਲਓ ਭੈਣ ਨੇ ਵੀਰ ਨਹੀਂ ਆਂਦੇ ਵੀ ਮਿਲ ਕੇ ਨੋਆ ਪੁੱਲ ਉਹਨਾਂ ਦਾ ਕਿੰਨਾ ਸਰਕਾਰੀ ਸਰਕਾਰੀ ਸਿੰਮ ਹੈਗੇ ਨਾ ਨੋਆ ਪੁੱਲ ਦੇ, ਉਹਦੀ ਧੀ ਆ।
ਉਹ ਸਰਕਾਰੀ ਨੋਵਾ, ਹਾਂ ਹਾਂ ਹੈਗੇ ਹੈਗੇ ਆ, ਤੇ ਉਹਦੀ ਧੀ ਆ। ਲਓ ਵੀ ਜਿਵੇਂ
ਜੋ ਆਪਾਂ ਨੂੰ ਵੀਰਾਂ ਨੇ ਦੱਸਿਆ ਤੇ ਮਗਰਲਾ ਰਿਕਾਰਡ ਕੋਈ ਵੀਰ ਮੰਗੂ ਤੋਂ ਵੀ ਲੈ ਦਿਆਂਗੇ। ਉਹ ਆਪਣੇ ਬੰਦੇ ਸੱਜਣੀ ਆ ਜਿਨ੍ਹਾਂ ਤੋਂ ਲਈ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਮੈਂ ਨੇ ਮਿਲ ਕੇ ਭਰਿਆ ਵਾ।
ਲਓ ਵੀ ਠੀਕ ਆ ਜੀ ਨਾ। ਅੱਛਾ ਜੀ, ਚਵਾਈ ਚਵੂਈ ਦੀ ਇੱਕ ਐ ਪੱਧਰ ਸ਼ੇਰੇ ਪੂਰੀ।
ਹਾਂਜੀ, ਬਾਕੀ ਹਾਂ ਹਾਂ ਚੋਣ ਪੋਲੀ ਵਧੀਆ,
ਲਓ ਵੀ ਚੋਣ ਪੋਲੀ ਆ, ਬਾਕੀ ਤੂੰ ਤੇ ਨਿਸ਼ਾਨ ਚਾਰੇ ਆ, ਬਾਕੀ ਚਾਰੇ ਪੈਰ ਚਾਰੇ ਲੱਤਾਂ ਕਹਿ ਦਈਏ, ਅੱਖਾਂ ਦੇ ਵਿੱਚ ਜਵਾਬ, ਮੱਥੇ ਬੱਲ ਤੇ ਬਿਲਕੁਲ ਢਾਂਚਾ ਢੂੰਚਾ ਵੇਖੋਗੇ ਪੂਰੇ ਵਜਨ ਵੇਟ ਦੇ ਵਿੱਚ ਚੌੜਾ ਪੱਲਾ ਤੇ ਮਗਰ ਇਹਦੇ ਕੱਟਾ ਮੇਲ ਕਾਫ ਆ, ਕੋਈ ਛੋਟਾ ਜਿਹਾ ਬੱਚਾ ਨਹੀਂਗਾ।
ਸਾਰੇ ਕਰੈਕਟਰ ਪੂਰੇ ਕਰਦੀ ਹੈ।
ਚਲੋ ਦੁੱਧ ਹੈਗਾ ਤੇ ਕਿਸੇ ਭਰਾ ਨੇ ਚੰਗਾਇਆ, ਕੱਟਾ ਵੀ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ।
ਕੱਟੇ ਉਹਦੇ ਰਾਜਵੀਰ ਪਾਸੇ ਨਹੀਂ ਹਟਦੀ, ਇੱਧਰ ਵੇਖੋ
ਵੀਰ ਸ਼ੇਰਾਂ ਦਾ ਸੀ ਵੀ ਚਲੋ ਲਈ ਆਪਾਂ ਮੱਝ ਹੀ ਆ, ਪਰ ਉਹਨਾਂ ਵੀਰਾਂ ਨੇ ਆਖਿਆ ਵੀ ਯਾਰ ਜਾਂ ਤਾਂ ਮਤਲਬ ਕਿਉਂਕਿ ਡੰਗਰ ਉਹਨਾਂ ਕੋਲ ਹੋ ਸਕਦਾ ਵੀ ਥੋੜੇ ਹੋਣ ਜਾਂ ਉਹਨਾਂ ਦਾ ਇਰਾਦਾ ਬਣ ਗਿਆ ਵੀ ਨਾਲ ਕੱਟਾ ਵੀ ਦੇ ਦਈਏ, ਵੀ ਜੋੜੀ ਲੈਣੀ ਪੈਣੀ ਆ।
ਵੀ ਜੋੜੀ ਲੈਣੀ ਪੈਣੀ ਆ, ਤਾਂ ਕਰਕੇ ਫਿਰ ਲਈ ਉਸ ਤਰ੍ਹਾਂ।
ਅੱਗੇ ਦੇਣੀ ਵੀ ਸ਼ੇਰਾਂ ਦਾ ਵੀ ਜੋੜੀ ਆ, ਚਲੋ ਸਿੰਗਲ ਸਿੰਗਲ ਖਰੀਦਣਾ ਚਾਹੂਗਾ ਕੋਈ ਮੇਰਾ ਭਰਾ, ਤੁਹਾਡੀ ਮਰਜ਼ੀ ਆ, ਕੋਈ ਬੰਦਿਸ਼ ਨਹੀਂ ਗੀ। ਪਰ ਜੇ ਜੋੜੀ ਲੈ ਜਾਓਗੇ ਤੇ ਤੁਹਾਨੂੰ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਪੈਣੀ ਆ। ਕੋਈ ਮੇਰਾ ਭਰਾ ਰੇਟ ਐਂਡ ਦੇ ਵਿੱਚ ਤਸੱਲੀ ਨਾਲ ਜ਼ਰੂਰ ਸੁਣ ਲਿਓ। ਕੱਦ ਵੱਡਾ, ਬਾਕੀ ਸਿੰਗ ਸੁੰਗ ਦੀ ਗੁਲਾਈ, ਮੱਥਾ ਬੱਲਾ ਆ ਵੇਖੋ। ਜੇ ਮਾਂ ਜਾਂਦੀ ਹੈ ਦੂਰ ਕੱਟੇ ਤੋਂ ਕੱਟਾ ਡਾਣਾ ਕਰਦਾ, ਜੇ ਕੱਟੇ ਨੂੰ ਲੈ ਕੇ ਜਾਵਾਂਗੇ ਦੂਰ ਤੇ ਮਾਂ ਨੇ ਬਾਬਾ ਕਰਨੀ ਆ।
ਵੇਖ ਲਓ ਬਹਿ ਪਿਆ ਕਿ ਉਸੇ ਵੇਲੇ ਲੜ ਦੇਣਾ।
ਆਹ ਦੇਖੋ ਸ਼ੇਰੇ ਵੀਰ ਸਾਢੇ ਛੇ ਕਿਲੋ।
ਛੇ ਕਿਲੋ ਦਾ ਵੀਰ।
ਲਓ ਜੀ ਸ਼ੇਰੇ ਵੀਰ, ਫਿਰ ਇੱਥੇ ਆਪਣੇ ਕੋਲ ਆਣ ਕੇ ਮਿਲੀ ਫਿਰ ਬੱਚੇ ਤੇ ਕਿ ਪਹਾੜੇ ਤੇ ਕਿਵੇਂ?
ਇਹ ਭਾਜੀ ਗਾੜੀ ਬੰਨ ਕੇ ਆਪਣੇ ਘਰ ਤੇ ਨੇ ਲਿਆ ਜੇ, ਠੀਕ ਆ ਜੀ, ਉੱਥੇ ਮਿਲਦੀ ਇਸ ਤਰ੍ਹਾਂ ਗਾੜੀ ਬੱਚਾ ਬੰਨ ਕੇ, ਬੱਚਾ ਥੱਲੇ ਨਹੀਂ ਪਾਉਣਾ, ਗਾੜੀ ਆਂਦੀ ਬੱਚਾ ਬੰਨ ਦੇ ਤੇ ਫਿਰ ਮਿਲਦੀ ਏ।
ਹਾਂ ਠੀਕ ਆ। ਆ ਲਓ ਵੀ ਬੱਚਾ ਵਿਖਾ ਕੇ ਨਾਲ ਦੀ ਨਾਲ ਹੀ ਕੱਟਾ ਇਹਦਾ ਹੀ ਆ, ਠੀਕ ਆ ਜੀ।
ਕੱਟਾ ਵੇਖੋ ਕਿੱਡਾ ਟੌਪ ਦਾ।
ਇਹ ਕੱਟਾ ਤਕਰੀਬਨ ਤੁਸੀਂ ਵੇਖੋਗੇ ਭਾਵੇਂ ਅੱਜ ਰੇਹੜੀ ਲਾ ਲਿਆ ਜੇ, ਦੋ ਫੈਸਿਲਿਟੀ ਮਿਲਣੀਆਂ ਤੁਹਾਨੂੰ। ਇੱਕ ਤਾਂ ਮੱਝ ਦੁੱਧ ਵਾਲੀ ਮਿਲ ਜਾਣੀ ਹੈ ਤੇ ਨਾਲ ਇੱਕ ਫੈਸਿਲਿਟੀ ਮਿਲ ਜਾਣੀ ਹੈ ਵੀ ਦੋ ਚੌ ਮਹੀਨਿਆਂ ਨੂੰ ਭਾਵੇਂ ਕੋਈ ਰੇਹੜੀ ਤੇ ਕੱਟਾ ਕੱਢ ਲਿਆ ਜੇ, ਠੀਕ ਆ। ਪੂਰਾ ਜੰਮਿਆ ਪਲਿਆ ਕੱਟਾ। ਸੋ ਇੱਧਰ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ, ਇਸ ਵਕਤ ਕੋਈ ਛੇ ਸਾਢੇ ਛੇ ਕਿਲੋ ਦੁੱਧ, ਕਿਉਂਕਿ ਅੱਗੇ ਆਈ ਹੈ ਦੋਸਤੋ, ਨਵੀਂ ਥਾਂ ਤੇ ਆਈ ਹੈ, ਹੋ ਸਕਦਾ ਬੱਚਾ ਕਿਸੇ ਭਰਾ ਨੇ ਤਕਰੀਬਨ ਕੋਈ ਮਹੀਨਾ ਖੰਡ ਦੁੱਧੋਂ ਛਡਾਇਆ ਹੋਵੇ, ਲਾਇਆ ਹੋਵੇ।
ਵਿਖਾਓ ਰਾਜਵੀਰ ਕੱਟਾ ਵਿਖਾਓ ਤੁਸੀਂ, ਇਹ ਨਹੀਂ ਆ ਵੀ ਮਲ ਕੇ ਕੋਈ ਪੱਠੇ ਪਾ ਪਾ ਢਿੱਡ ਛੜਾਇਆ, ਦੁੱਧ ਦਾ ਕੱਟਾ ਪੜਿਆ ਵੇਖੋ ਜਾਨਵਰ।
ਹਾਂ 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 ਨੇ ਜਾਨਵਰ ਚੰਗਾ, ਠੀਕ ਹੈ ਜੀ।
ਹਾਂ ਬੰਦ ਗਿਆ ਤੁਸੀਂ ਕੱਟਾ ਵਿਖਾਓ ਇੱਕ ਮੈਂ ਫਿਰ ਉੱਥੇ ਬੰਨ ਕੇ ਵਿਖਾ ਦਿੰਦੇ
ਸੋ ਕੱਟਾ ਚੰਗਾ ਦੋਸਤੋ। ਬਾਕੀ ਮੈਂ ਇਹਦੇ ਵੀ ਥਣ ਥਣ ਤੁਸੀਂ ਵੇਖੋਗੇ ਬੜੀ ਪਧਰਾਈ ਆ, ਬੈਕ ਸਾਈਡ ਤੋਂ ਪੱਧਰ ਆ ਇੱਕ ਸਾਰ, ਆਹ ਦੇਖੋ। ਸੋ ਬਾਕੀ ਜਿਹੜੇ ਸੱਜਣ ਨੂੰ ਫਿੱਟ ਬੈਠੂਗਾ ਮੱਝ ਦਾ ਰੇਟ ਵੀ ਜਾਇਜ਼ ਕਰ ਦਿਆਂਗੇ।
ਅੱਜ। ਉਹ ਵੇਖੋ ਤੁਹਾਡੀ ਗੱਲ ਰੁਕਦੀ ਆ, ਜੇ ਕਿਸੇ ਵੀਰ ਨੇ ਕੱਲੀ ਕੱਲੀ ਲੈਣੀ ਹੋਊ ਤੇ ਉਹ ਕਿੱਡੀ ਕਿੱਡੀ ਵੱਡੀ ਗੱਲ ਵੀ ਮੈਂ ਟਿਕਣ ਨੂੰ ਤੇ ਟਿਕੀ ਜਾਂਦੀ ਆ, ਤੇ ਆਪਾਂ ਕੱਲੀ ਵੀ ਦੇ ਦਿਆਂਗੇ।
ਹਾਂ ਹਾਂ ਹਾਂ
ਤੇ ਜੇ ਜੋੜਾ ਲੈਣਾ ਹੋਊਗਾ ਤੇ ਸਭ ਤੋਂ ਵਧੀਆ, ਕਿਉਂ ਕੱਟਾ ਵੀ ਮਗਰ ਲਾਏ ਬੰਦਾ ਹੀ ਆ।
ਲਾਏ ਬੰਦਾ ਕਰਮਾਂ ਵਾਲਾ ਬਣਿਆ ਵੇਖੋ, ਅੱਜ ਤੋਂ ਰੇੜੀ ਲੱਗਣ ਦੇ ਲਾਇਕ ਆ। ਚਲੋ ਕਿਸੇ ਭਰਾ ਨੇ
ਕੱਟਾ ਤੇ ਮੰਨ ਲਓ ਆਹ ਸਿਆਲ ਸਿਆਲ ਚ ਕੱਟਾ ਪੂਰਾ ਬਣ ਜਾਣਾ ਵਧੀਆ।
ਲੈ ਵੀ ਸ਼ੇਰੇ ਵੀਰ, ਇਹ ਕੱਟਾ ਆਪਣੇ ਕੋਲ ਮਾਲੀ ਵੀ ਅੱਠਾਂ ਸੱਤਾਂ ਮਹੀਨੇ ਦਾ ਸੂਆ ਮੱਝਾਂ ਦਾ ਦੱਸਣ ਡਏ ਤੁਸੀਂ।
ਸੱਤਾਂ ਮਹੀਨਿਆਂ ਦਾ ਬੱਚਾ ਜੀ।
ਸੱਤ ਕੁ ਮਹੀਨੇ ਦਾ ਸੂਆ ਹੈਗਾ ਮਗਰ ਕੱਟਾ, ਠੀਕ ਹੈ ਜੀ। ਕੱਟਾ ਵੀ ਦੋ ਸੌ ਸੱਤ ਕੁ ਮਹੀਨੇ ਦਾ, ਪਰ ਚਲੋ ਦੁੱਧ ਦਾ ਕਿਸੇ ਭਰਾ ਨੇ ਚੰਗਾ ਛੱਡਿਆ ਤੇ ਮਾਲੀ ਪੂਰਾ ਬਣਿਆ ਪਿਆ, ਮਗਰ ਤਿਆਰ ਹੀ ਹੋਇਆ ਫਿਰਦਾ। ਫਿਰ ਮੈਂ ਕਿੰਨੇ ਦੀ ਦੇਣੀ ਆਪਾਂ?
ਰਾਵੀ, ਜੇ ਤੇ ਆਪਾਂ ਮੈਂ ਦਈਏ ਕੱਲੀ ਫਿਰ ਤੇ ਮੈਂ ਦਾ ਮੁੱਲ ਸੱਤਰ ਹਜ਼ਾਰ ਆ, ਤੇ ਜੇ ਆਪਾਂ ਜੋੜਾ ਦੇਣਾ ਤੇ ਜੋੜਾ ਆਪਾਂ ਇਸ ਤਰੀਕੇ ਨਾਲ ਕਰ ਲਈਏ ਵੀ ਦੋ ਘੱਟ ਅੱਸੀ ਦਾ ਜੋੜਾ ਦੇ ਦਈਏ, ਅੱਸੀ ਦਾ, ਨਾਲ ਹੀ ਕੱਟਾ ਨਾਲ ਹੀ ਮੈਂ, ਤੇ ਕੱਲੇ ਮਾਲੀ ਦਾ ਪੱਚੀ ਹਜ਼ਾਰ ਰੁਪਏ।
ਆ ਆ ਹੂੰ ਦੋ ਘੱਟ ਕੱਲਾ ਕੱਲਾ ਮਾਲੀ ਦਾ ਕਿੰਨਾ? ਪੱਚੀ ਹਜ਼ਾਰ ਕੀਤਾ ਹੈ। ਤੇ ਐਂਡ ਪੁਆਇੰਟ ਜੇ ਛੱਡੇ ਵੀ ਤੇ ਮੈਨੂੰ ਤਾਂ ਵੀ ਬਾਈ ਹਜ਼ਾਰ ਦਾ ਛੱਡਦਾ ਪਿਆ,
ਤੇ ਜੇ ਮੰਨ ਲਓ ਵੀਹ ਹਜ਼ਾਰ ਦਾ ਤਾਂ ਵੈਸੇ ਵਿਕਦਾ ਕੱਟਾ, ਹਾਂ,
ਵੀਹ ਹਜ਼ਾਰ ਦਾ। ਤੇ ਮੱਝ ਦਾ ਕੱਲੀ ਦਾ ਕੀ ਆ?
ਤੇ ਮੈਂ ਦਾ ਤੁਸੀਂ ਲਾ ਲਓ ਕੈਲਕੂਲੇਸ਼ਨ ਕਰ ਲਓ ਮਗਰ ਕੀ ਜਾਂਦਾ।
ਪੈਂਹਠ ਹਜ਼ਾਰ ਦੀ ਮੈਂ ਆਖੀ ਆ।
ਹਾਂ, ਪੈਂਹਠ ਦੀ ਮੈਂ ਰਹਿ ਗਈ।
ਠੀਕ ਆ।
ਹਾਂ, ਤੇ ਜੇ ਰਲ ਮਿਲ ਕੇ ਆਪਾਂ ਕਰਨਾ ਤੇ ਦੋ ਘੱਟ ਅੱਸੀ ਦਾ ਜੋੜਾ ਹੀ ਦੇ ਦਿਆਂਗੇ।
ਲੈ ਫਿਰ ਹਾਂ ਅਠੱਤਰ ਦਾ ਲਾ ਕੇ ਸੁੱਟ ਗਏ ਸ਼ੇਰੇ, ਹੋਰ ਕਰਦੇ ਮਾਨ ਤਾਣ।
ਹਾਂ, ਅਠੱਤਰ ਦਾ।
ਚਲੋ ਜੇ ਤੂੰ ਪਿੱਛੋਂ ਲਿਆਂਦਾ, ਚਲੋ ਸੌਦਾ ਕਰਕੇ ਕੱਟਾ ਵੀ ਮਗਰ ਬਣਿਆ ਪਿਆ, ਤਿਆਰ ਹੀ ਆ।
ਨਹੀਂ, ਹੁਣ ਮੇਰੀ ਹੁਣ ਹੁਣ ਮੇਰੀ ਗੱਲ ਸੁਣੋ ਤੁਸੀਂ, ਆਪਾਂ ਉਹ ਕੰਮ ਕਰਦੇ ਨਹੀਂ।
ਆ
ਵਜਨ ਤੌਰ ਤੇ ਮੈਂ ਗਿੱਲੇ ਤੇ ਕੱਟਾ ਗਿੱਲੋ, ਪਰ ਆਪਾਂ ਉਹ ਤੇ ਸੋਨਾ ਵਾ, ਉਹਦੇ ਕੰਮ ਦੇ ਉਹਦਾ ਤੇ ਨਾਂ ਲੈਣਾ ਵੀ ਮਾੜਾ।
ਆ ਆਨੀ ਚੰਗੀ ਮੱਝ ਚੰਗੀ ਹੈ ਵੀਰੇ।
ਜਿਹੜੀ ਉਹ ਮੈਂ ਆ, ਉਹਦੇ ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਨਾ, ਤੇ ਮੰਨ ਲਓ ਉਹਦੇ ਵਾਸਤੇ ਤੇ ਵਰਦਾਨ ਹੈ ਇੱਕ।
ਆਹਾ ਹਾਂ। ਲਓ ਵੀ ਪਿੱਛੋਂ ਦੱਸਿਆ ਗਿਆ ਸੀ ਵੀ ਸੋਲਾਂ ਪੰਦਰਾਂ ਸੋਲਾਂ ਸੋਲਾਂ ਲੀਟਰ ਤੋਂ ਪਲੱਸ ਵਾਲੀ ਮੈਂ ਆ।
ਉਹ
ਹੁਣ ਵੀ ਕੋਈ ਤਕਰੀਬਨ ਅੱਠਾਂ ਸੱਤਾਂ ਮਹੀਨਿਆਂ ਦੀ ਥੱਲੇ ਛੇ ਸਾਢੇ ਛੇ ਕਿਲੋ ਹੱਸ ਕੇ ਦੁੱਧ ਆ। ਬਾਕੀ ਮੇਰਾ ਭਰਾ ਤੁਸੀਂ ਆਪ ਹੀ ਦੇਖ ਲਿਓ।
ਕਰੈਕਟਰ ਸਾਰੇ ਪੂਰੇ ਕਰਦੇ ਨੀਲੀ ਦੇ।
ਇੱਧਰ ਵੇਖੋ, ਆਹ ਲੇਵੇ ਦੀ ਤੁਹਾਨੂੰ ਕੁਆਲਿਟੀ ਵਿਖਾ ਦਈਏ। ਬਾਕੀ ਸ਼ੇਰਾ ਅਠੱਤਰ ਆਖਣ ਡਿਆ, ਪਰ ਮਾਨਤਾਨ ਆਪਾਂ ਕਰਾ ਦਿੰਦੇ ਸ਼ੇਰੇ ਵੀਰ ਨੂੰ ਕਹਿ ਕੋਈ ਹੋਰ।
ਕਰਦਾ ਕਰ ਦਾਂਗੇ ਰਾਜੀ, ਕੋਈ ਨਹੀਂ, ਹੋਰ ਹਜ਼ਾਰ ਛੱਡ ਦਾਂਗੇ। ਬਾਕੀ ਆਪਾਂ ਤਾਂ ਬਿਲਕੁਲ ਮਿਹਨਤ ਤੋਲ ਕੇ ਸਾਰਾ ਮੁੱਲ ਕੀਤਾ ਜੀ।
ਆਹ ਦੇਖੋ ਜੀ, ਮੱਝ ਵੀ ਚੰਗੀ ਹੈ ਮੇਰੇ ਭਰਾਵੋ, ਕੱਦ ਵੀ ਵੱਡਾ, ਵਜਨ ਵੇਟ ਵੀ ਪੂਰਾ। ਸ਼ੇਰੇ ਵੀਰ ਲੈਸ ਲੂਸ ਕਰਕੇ ਕੋਈ ਅਠੱਤਰ ਨਹੀਂ, ਕੋਈ ਸਤੱਤਰ ਨਹੀਂ, ਇੱਕੋ ਇੱਕ ਕੰਮ ਕਰਦੀ ਹੈ। ਪਝੱਤਰ ਦੀ ਦੇ ਦੇ, ਜੋੜੀ ਦੇ ਦੇ ਪਝੱਤਰ ਦੀ।
ਹੁਣ ਤੇਰੀ ਮੋੜ ਤੇ ਨਹੀਂ, ਪਝੱਤਰ ਤੇ ਤੁਸੀਂ ਆਪ ਹਿਸਾਬ ਲਾ ਲਓ
ਅਨੁਸਾਰ ਮੈਂ ਲਾਈ ਬੈਠਾ, ਫਿਰ ਵੀ ਚਲੋ ਵਾਧੇ ਦਾ ਕੁਛ ਨਹੀਂਗਾ।
ਕਿ ਵੀਹ ਦਾ ਕੱਟਾ ਤੇ ਮੈਂ ਕਹਿੰਦੇ ਵੀ ਰਹਿ ਗਈ ਪੰਦਰਾਂ ਦਾ ਲਾ ਲਓ, ਵੀਹ ਦਾ ਲਾ ਲਓ, ਕੈਲਕੂਲੇਸ਼ਨ ਕਰਨੀ ਹੈ, ਚੱਲ ਜਾਣ ਦਿਓ ਕਰਨੀ ਜੋ ਤੁਸੀਂ ਆਪ ਕੋਈ ਨਹੀਂ ਦਾਂਗੇ, ਕੋਈ ਨਹੀਂ।
ਹਾਂ ਹਾਂ ਆ ਪਝੱਤਰ ਦਾ ਜਾਂਦੇ, ਰਲਵਾ ਮਿਲਵਾ ਸੌਦਾ ਜਾਂਦੇ। ਲਓ ਵੀ ਇਹ ਮੱਝ ਮਿਲ ਜੂਗੀ ਤੇ ਨਾਲ ਹੀ ਇਹ ਕੱਟਾ ਮਿਲ ਜੂਗਾ। ਬਾਕੀ ਕੱਟਾ
ਪਝੱਤਰ ਦੀ ਭਰ ਦੇਵਾਂਗੇ ਉਹਨਾਂ ਨੂੰ ਜਿਨ੍ਹਾਂ ਨੇ ਜੋੜੀ ਲੈਣੀ ਆ। ਜੇ ਜੋੜੀ ਚੋਂ ਅਗਲਾ ਮੁੜ ਕੇ ਵੀਹ ਕੱਢਣ ਪਵੇ, ਵੀਹ ਕੱਟੇ ਦਾ ਕਰਦੇ ਫਿਰ ਨਹੀਂ ਹੋਣੀ।
ਜੋੜੀ ਲੈਣੀ ਹੈ ਨਹੀਂ ਫੇਰ ਨਹੀਂ। ਜੋੜੀ ਦਾ ਦੋਸਤੋ ਜੋੜੀ ਜੋੜੀ ਦੀ ਕੈਲਕੂਲੇਸ਼ਨ ਕੀਤੀ ਆ, ਜੋੜੀ ਪਝੱਤਰ ਦੀ ਜਾਊਗੀ।
ਜੇ ਜੋੜੀ ਦਾ ਫਿਰ ਪਝੱਤਰ ਦੀ ਜੋੜੀ ਦੇਵਾਂਗੇ।
ਸਿੰਗਲ ਸਿੰਗਲ ਖਰੀਦਣਾ ਤੇ ਕੱਟਾ ਵੀਹ ਦਾ ਵੀਰਾਂ ਦਾ ਦਵਾਂਗੇ, ਚਾਹੇ ਬਾਈ ਹਜ਼ਾਰ ਦਾ ਦਵਾਂਗੇ, ਉਹ ਇਹਨਾਂ ਦੀ ਖੁਸ਼ੀ ਆ। ਤੇ ਮੱਝ ਵੀਰਾਂ ਦਾ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਾਂਗੇ, ਭਾਵੇਂ ਬਾਹਰ ਦੀ ਲੈ ਲਓ ਭਾਵੇਂ ਤਰੇਹਠ ਦੀ ਲੈ ਲਿਓ ਜੀ, ਉਹ ਮੌਕਾ ਹੈ, ਠੀਕ ਹੈ ਜੀ। ਤੇ ਵੈਸੇ ਪਝੱਤਰ ਹਜ਼ਾਰ ਦੀ ਜੋੜੀ ਮਿਲ ਜੂਗੀ, ਉਹਦੇ ਵਿੱਚ ਤੁਹਾਡੀ ਵੀ ਭਲਾਈ ਆ, ਚਲੋ ਉਹਦੇ ਵਿੱਚ ਤੁਹਾਡਾ ਵੀ ਫਾਇਦਾ ਹੈ, ਠੀਕ ਆ ਜੀ, ਜੋੜੀ ਪਾ ਲਓਗੇ।
ਜੇ ਆਪਾਂ ਕੱਲੀ ਕੱਲੀ ਦਾ ਰਾਜੀ ਮੁੱਲ ਕਰਦੇ ਹਾਂ, ਭੁੱਲ ਭੁੱਲ ਗਏ ਹਨਾ।
ਆ
ਜੇ ਆਪਾਂ ਕੱਲੀ ਕੱਲੀ ਦਾ ਮੁੱਲ ਕਰਦੇ ਹਾਂ ਫਿਰ ਮਹਿੰਗਾ ਮੁੱਲ ਸੱਤਰ ਹਜ਼ਾਰ ਰੁਪਇਆ ਤੇ ਕੱਟੇ ਦਾ ਮੁੱਲ ਪੰਜੀ ਹਜ਼ਾਰ।
ਆ ਠੀਕ ਆ, ਠੀਕ ਆ, ਆ
ਤੇ ਜੇ ਆਪਾਂ ਜੋੜੀ ਦੇਣੀ ਆ ਤੇ ਫਿਰ ਤਾਂ ਜੋ ਤੁਸੀਂ ਕਹਿਤਾ ਫਿਰ ਆਪਾਂ ਉਦੋਂ ਪਾਈ ਦੇਣੀ।
ਚਲੋ ਠੀਕ ਆ ਜੀ।
ਠੀਕ ਹੈ।
ਲਓ ਵੀ ਪਝੱਤਰ ਹਜ਼ਾਰ ਦੀ ਜੋੜੀ ਮਿਲ ਜੂਗੀ, ਠੀਕ ਆ। ਇੱਧਰ ਸਾਰੇ ਭਰਾਵਾਂ ਨੂੰ ਆਪਾਂ ਪੂਰੀ ਡਿਟੇਲ ਦੇ ਦਿੱਤੀ ਆ।
ਹਾਂਜੀ,
ਮਾਲ ਤੁਸੀਂ ਦੇਖ ਲਿਆ, ਤਸੱਲੀ ਨਾਲ ਦਿਖਾਤਾ ਵੀਡੀਓ ਚੰਗੀ ਤਸੱਲੀ ਨਾਲ, ਰੀਜਨਲ ਇੱਕ ਦੋ ਵਾਰੀ ਬੈਠ ਕੇ ਮੇਰਾ ਭਰਾ ਹੌਸਲੇ ਨਾਲ ਵੇਖ ਲਿਓ, ਉਸ ਤੋਂ ਬਾਅਦ ਮਾਲਕ ਨੂੰ ਕਾਲ ਕਰ ਲਿਓ, ਠੀਕ ਆ ਜੀ। ਤੇ ਇਹ ਅੱਜ ਪਸ਼ੂ ਸੀਗੇ ਸ਼ੇਰੇ, ਇੱਕ ਨੰਬਰ ਬੋਲ ਦਿਓ ਵੀਰ।
ਨੰਬਰ ਆ ਜੀ ਸੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਸੋ ਬਾਕੀ ਮਿਹਰਬਾਨੀ ਸਾਰੇ ਭਰਾਵਾਂ ਦੀ ਜਿਹੜੇ ਸਪੋਰਟ ਕਰਦੇ ਆ, ਪਸੰਦ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ।